ਇਹ ਹੈ ਗੁਰਪਾਲ ਸਿੰਘ। ਗੁਰਪਾਲ ਸਿੰਘ ਪਿੰਡ ਵਿੱਚੋਂ ਆ ਕੇ ਸ਼ਹਿਰ ਵਾਲਿਆਂ ਦੀ ਪਸੰਦ ਬਣਿਆ ਹੋਇਆ ਹੈ, ਕਿਉਂਕਿ ਗੁਰਪਾਲ ਸਿੰਘ ਦੇ ਹੱਥ ਵਿੱਚ ਅਜਿਹੀ Kalakaari ਹੈ ਕਿ ਵੱਡੀ ਵੱਡੀ ਸੈਲੀਬ੍ਰਿਟੀ ਵੀ ਗੁਰਪਾਲ ਦੇ ਕੋਲ ਆਉਂਦੀ ਹੈ। ਗੁਰਪਾਲ ਕਹਿੰਦਾ, ਜੋ ਮੈਂ ਇਹ ਘੜੀ ਬਣਾਈ ਹੋਈ ਹੈ, ਇੱਕ ਘੜੀ satinder sartaj ਦੇ ਘਰ ਵਿੱਚ ਵੀ ਲੱਗੀ ਹੋਈ ਹੈ। ਇਹ ਗੁਰਪਾਲ ਸਿੰਘ ਤੇ ਗੁਰਪਾਲ ਸਿੰਘ ਦੀ ਘਰ ਵਾਲੀ ਦੋਵੇਂ ਜੀ ਇੱਕ ਦੁਕਾਨ ਚਲਾਉਂਦੇ ਨੇ ਤੇ ਇਹ ਦੁਕਾਨ ਦੇ ਵਿੱਚ Punjabi ਨਾਲ ਜੁੜੀਆਂ ਹੋਈਆਂ ਘੜੀਆਂ, ਫੱਟੀਆਂ, ਇੱਥੋਂ ਤੱਕ ਪਜ਼ਲ ਗੇਮਾਂ ਵਗੈਰਾ ਹੋਰ ਬਹੁਤ ਕੁਝ ਬਣਾਉਂਦੇ ਨੇ। ਗੁਰਪਾਲ ਕਹਿੰਦਾ ਕਿ ਸ਼ੁਰੂਆਤ 'ਚ ਮੈਂ ਮਿਸਤਰੀ ਦਾ ਕੰਮ ਕਰਦਾ ਸੀ ਪੱਕੀ ਉਸਾਰੀ ਦਾ, ਤੇ ਉਸ ਤੋਂ ਬਾਅਦ ਮੈਂ ਹੌਲੀ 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 ਆਪਣੇ ਕੰਮ ਨੂੰ ਨਿਖਾਰ ਕੇ ਇੱਧਰ ਲੈ ਆਇਆ। ਕਹਿੰਦਾ ਡਿਜ਼ਾਈਨਰ ਸੀ, ਡਿਜ਼ਾਈਨਰ ਹੋਣ ਦੇ ਨਾਲ ਨਾਲ ਮੈਨੂੰ ਸ਼ੌਂਕ ਹੋਰ ਜਾਗਿਆ ਕਿ ਮੈਂ Punjabi ਨੂੰ ਅੱਗੇ ਲੈ ਕੇ ਆਵਾਂ, ਕਿਉਂਕਿ ਜਿਹੜਾ ਆਹ ਸਮਾਂ ਇਹਦੇ ਵਿੱਚ ਲੋਕ ਇੰਗਲਿਸ਼ ਵੱਲ ਭੱਜਦੇ ਸੀ ਤੇ Punjabi ਤੋਂ ਕਿਨਾਰਾ ਕਰਦੇ ਹੁੰਦੇ ਸੀ। ਕਹਿੰਦਾ ਮੇਰਾ ਇੱਕੋ ਹੀ ਮੋਟਿਵ ਸੀ ਕਿ ਮੁੜ ਨੌਜਵਾਨਾਂ ਨੂੰ Punjabi ਦੇ ਨਾਲ ਜੋੜਾਂ, ਪਰ ਮੈਂ ਸਫਲ ਹੋਇਆ ਹਾਂ ਇਸ ਕੰਮ ਵਿੱਚ, ਕਿਉਂਕਿ ਮੇਰੀ ਬਣੀ ਹੋਈ ਸੀਨਰੀ ਜਦ ਘਰ ਵਿੱਚ ਜਾਂਦੀ ਹੈ ਤਾਂ ਉਸ ਦੇ ਉੱਤਰ Punjabi ਹੀ ਦਿਖਦੀ ਹੈ, ਚਾਹੇ ਉਹ ਪੁਰਾਣਾ Punjab ਹੋਵੇ ਤੇ ਚਾਹੇ ਉਹ ਪੁਰਾਣੇ Punjab ਦਾ ਨਕਸ਼ਾ ਹੋਵੇ ਤੇ ਚਾਹੇ ਉਹ ਕਲਾਕ੍ਰਿਤੀ ਨਾਲ ਲਿਖੇ ਹੋਏ ਉਹ ਉੱਭਰਦੇ ਅੱਖਰ ਜੋ ਸਾਨੂੰ 35 ਯਾਦ ਕਰਾਉਂਦੇ ਨੇ। ਆਜੋ ਗੱਲਬਾਤ ਕਰਦੇ ਹਾਂ ਗੁਰਪਾਲ ਦੇ ਨਾਲ, ਕਿਵੇਂ ਉਸਨੇ ਇਹ ਸਫ਼ਰ ਸ਼ੁਰੂ ਕੀਤਾ।
ਵੀ ਖੁਦ ਚਨਾਈ ਦਾ ਕੰਮ ਕੀਤਾ, ਮਿਸਤਰੀ ਪੁਣੇ ਦਾ, ਡੈਡੀ ਨਾਲ ਜਾਂਦੇ ਰਹੇ, ਕੋਈ ਦਿੱਕਤ ਨਹੀਂ ਸੀ ਕਰਦੇ, ਪਰ ਇਹ ਸੀ ਵੀ ਉਹਦੇ 'ਚ ਜ਼ਿਆਦਾ ਹਾਰਡ ਵਰਕ ਜ਼ਿਆਦਾ ਸੀ।
ਠੀਕ ਹੈ। ਹੂੰ ਹੂੰ
ਤਾਂ ਉਸ ਤੋਂ ਬਾਅਦ ਇਹ ਕੰਮ ਸਿੱਖਿਆ ਤੇ ਇੱਧਰ ਆਪਣਾ ਚਲੋ ਲੋਟ ਆ ਗਿਆ।
ਹੂੰ ਬਿਲਕੁਲ।
ਸਿੱਧੂ ਨੇ ਕਿਹਾ ਸੀ ਵੀ ਤੁਸੀਂ ਚਾਂਦੀ ਦਾ ਚਮਚਾ ਲੈ ਕੇ ਜੰਮੇ ਹੋ ਤੇ ਅਸੀਂ ਕਹਿੰਦਾ ਕਚੀਚੀ ਲੈ ਕੇ ਜੰਮੇ, ਉਹ ਕੰਮ ਹੋ ਜਾਂਦਾ।
ਹੂੰ
ਹੁਣ ਮੰਨ ਲਓ ਕਿਸੇ ਨੇ ਕੰਮ ਸ਼ੁਰੂ ਕਰਨਾ, ਉਹਨੂੰ 25 ਲੱਖ ਧਰਤਾ ਵੀ ਲੈ ਪੁੱਤ ਕੰਮ ਕਰ ਲਾ, ਤੇ ਆਪਾਂ ਬਈ ਆਪਾਂ ਜ਼ੀਰੋ ਤੋਂ ਸ਼ੁਰੂ ਕਰਿਆ।
ਹੂੰ।
ਤੇ ਮੰਨ ਲਓ ਵੀ ਜਿਹੜੀ ਆਪਣੇ ਕੋਲੇ ਪਾਸ ਹੋਈ ਹੈ ਇਹ ਪਹਿਲੀ ਘੜੀ ਇਹ ਸੀ, ਉਸ ਤੋਂ ਬਾਅਦ ਇਹਦੇ ਹਜ਼ਾਰਾਂ ਬਣ ਗਏ ਸੈਂਪਲ ਸੀਗੇ।
ਇਹਦਾ
ਤੇ ਸਰਤਾਜ ਜੀ ਨੂੰ ਵੀ ਗਈ ਹੋਈ ਹੈ ਪਹਿਲੀ ਘੜੀ ਇਹ, ਉਹਨਾਂ ਦੀ ਲੱਗੀ ਵੀ ਹੋਈ ਹੈ ਬਕਾਇਦਾ, ਰੀਲ ਵੀ ਪਾਈ ਹੋਈ ਹੈ ਆਪਣੇ ਪੇਜ ਤੇ।
ਕਿਆ ਬਾਤ। ਹੂੰ
ਤਾਂ ਉਦੋਂ ਸਾਨੂੰ ਇਹ ਸੀ ਵੀ ਜਿੱਦੇ ਉਹ ਲੈਣ ਆਏ ਤਾਂ ਸਾਡੇ ਕੋਲ ਇਹ ਬਣਾਉਣ ਦਾ ਵੀ ਟਾਈਮ ਨਹੀਂ ਸੀਗਾ। ਸਾਡਾ ਜਿਹੜਾ ਕੰਮ ਸੀ ਨਾਲ ਉਹ ਪ੍ਰਿੰਟਿੰਗ ਪ੍ਰੈਸ ਵਾਲਾ ਚੱਲ ਹੀ ਰਿਹਾ ਸੀ, ਤਾਂ ਉਹ ਤੋਂ ਅਸੀਂ ਥੋੜ੍ਹਾ ਜਿਹਾ ਇਹ ਹਟ ਕੇ ਸ਼ੁਰੂ ਕੀਤਾ। ਤੇ ਤਾਂ ਹੀ ਫਿਰ ਉੱਥੇ ਜਿਵੇਂ ਅਸੀਂ ਲਿਖਦੇ ਸੀ, ਮੰਨ ਲਓ ਕੰਪਨੀ ਸ਼ੁਰੂ ਹੁੰਦੀ ਹੈ ਵੀ ਐਸਟੈਬਲਿਸ਼ਡ ਕਦੋਂ ਤੋਂ ਹੈ, ਤਾਂ ਉਹ ਫਿਰ ਆਪਾਂ ਉੱਥੇ ਮੁੱਦਤਾ ਤੋਂ ਲਾਤਾ।
ਹੂੰ।
ਪਹਿਲੇ ਨੰਬਰ 'ਤੇ ਆਪਣੇ ਕੋਲੇ ਘੜੀ ਲੱਗੀ ਹੋਈ ਹੈ ਤੇ ਕਾਫੀ ਮੈਨੂੰ ਲੱਗਦਾ ਭਾਈ ਸਾਹਿਬ ਬਾਹਰ ਹੈਗੇ, ਉਹਨਾਂ ਨੇ ਬਣਾਈ ਸੀ ਸਭ ਤੋਂ ਪਹਿਲਾਂ।
ਜੀ।
ਉਸ ਤੋਂ ਬਾਅਦ ਇਹ ਆਪਣੇ ਇੱਥੇ ਕਿਸੇ ਨੇ ਮੰਨ ਲਓ ਗਿਫਟ ਵਜੋਂ ਦੇਣੀ ਸੀ ਸਨਮਾਨਿਤ, ਤਾਂ ਫਿਰ ਉਹ ਸਾਨੂੰ ਕਹਿੰਦੇ ਵੀ ਤੁਸੀਂ ਬਣਾ ਕੇ ਦਿਖਾਓ।
ਹੂੰ।
ਇਹ 2-3 ਸੈਂਪਲ ਉਹਨਾਂ ਨੇ ਹੋਰ ਵੀ ਬਣਾਏ ਸੀ, ਚਲੋ ਆਪਣਾ ਪਾਸ ਹੋ ਗਿਆ।
ਜੀ।
ਤਾਂ ਉਹ ਤੋਂ ਬਾਅਦ ਸਾਨੂੰ ਮੰਨ ਲਓ ਇੱਕ ਬਣਾਈ ਤੇ ਮੰਗ ਵੱਧਦੀ ਗਈ।
ਹੂੰ।
ਵੈਬਸਾਈਟ 'ਤੇ ਪਾਇਆ ਹੋਇਆ ਜੀ kalakarstore.com ਕਰਕੇ ਵੈਬਸਾਈਟ ਹੈ, ਤਾਂ ਉਹਦੇ 'ਤੇ ਬੁੱਕ ਹੁੰਦਾ ਇਹ, ਤੁਸੀਂ ਕਰੋਗੇ ਸਾਰਾ ਪੇਮੈਂਟ ਵਗੈਰਾ ਉਹ 'ਤੇ ਹੁੰਦੀ ਹੈ, ਤਾਂ ਘਰੇ ਪਹੁੰਚਦਾ ਬਕਾਇਦਾ ਜੀ।
ਠੀਕ ਹੈ ਜੀ। ਹੂੰ। ਠੀਕ ਹੈ, ਹੋਮ ਡਿਲੀਵਰੀ ਹੋਵੇਗੀ।
ਹਾਂ, ਸਾਰਾ ਕੁਛ ਹੋਊਗਾ ਜੀ।
ਵੈਸੇ ਪ੍ਰਾਈਸ ਕੀ ਹੈ ਇਹਦਾ?
ਮੰਨ ਲਓ ਛੋਟਾ 1000 ਰੁਪਏ ਤੋਂ ਸ਼ੁਰੂ ਹੈ ਜੀ।
ਸਤਿ ਸ਼੍ਰੀ ਅਕਾਲ ਜੀ, Safar Television ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡਾ ਦੋਸਤ ਪਰਮਜੀਤ। ਸਫ਼ਰ ਦੇ ਇਸ ਵੀਡੀਓ ਵਿੱਚ ਅੱਜ ਇੱਕ ਅਜਿਹਾ ਸਫ਼ਰ ਤੁਹਾਡੇ ਨਾਲ ਸਾਂਝਾ ਕਰਾਂਗੇ ਜਿਹੜਾ ਪਿੰਡ ਤੋਂ ਚੱਲ ਕੇ ਸ਼ਹਿਰ ਵਾਲਿਆਂ ਦੀ ਪਸੰਦ ਬਣਦਾ ਮੁੰਡੇ ਦਾ ਸਫ਼ਰ ਹੈ। ਜਿਵੇਂ ਤਾਂ ਤੁਸੀਂ ਮੇਰੇ ਮਗਰ ਦੇਖ ਰਹੇ ਹੋ ਕਿ ਇੱਕ Punjabi ਗੁਰਮੁਖੀ ਨਾਲ ਜੁੜੀਆਂ ਹੋਈਆਂ ਤਸਵੀਰਾਂ ਤੁਹਾਨੂੰ ਵੱਧ ਦਿਖਣਗੀਆਂ, ਤੇ ਇਹ ਤਸਵੀਰਾਂ ਬਣਵਾਉਣ ਵਾਲਾ ਜਾਂ ਇਹ Kalakaari ਕਰਨ ਵਾਲੇ ਕਲਾਕਾਰ ਨੂੰ ਤੁਹਾਨੂੰ ਮਿਲਾਵਾਂਗੇ। ਮੇਰੇ ਨਾਲ ਗੱਲਬਾਤ ਕਰਨ ਲਈ ਮੌਜੂਦ ਰਹਿਣਗੇ ਗੁਰਪਾਲ ਸਿੰਘ, ਕਹਿੰਦੇ ਮੁੱਦਤਾਂ ਤੋਂ ਕਲਾਕਾਰ, ਤੇ ਇਹ Kalakaari ਦਾ ਰਾਜ਼ ਜਾਣਦੇ ਆ। ਬਾਈ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਚੜ੍ਹਦੀ ਕਲਾ।
ਵਾਹ ਜੀ ਵਾਹ, ਚੜ੍ਹਦੀ ਕਲਾ ਹੀ ਚਾਹੀਦੀ ਆ। ਇੱਕ Punjabi ਤੋਂ ਚੜ੍ਹਦੀ ਕਲਾ ਜਦੋਂ ਸ਼ਬਦ ਆ ਜਾਣ ਵੈਸੇ ਹੀ ਜੋਸ਼ ਆ ਜਾਂਦਾ ਨਾ।
ਹਾਂਜੀ, ਜੋਸ਼ ਆ ਜਾਂਦਾ ਬਿਲਕੁਲ ਜੀ।
ਅੱਛਾ ਬਾਈ ਗੁਰਪਾਲ, ਮੈਂ ਜਦੋਂ ਆ ਕੇ ਇੰਟਰੋ ਵੇਖਿਆ ਮੈਨੂੰ ਬੜਾ ਵਧੀਆ ਲੱਗਿਆ ਕਿ ਜਿੱਦਾਂ ਤੁਸੀਂ ਗੁਰਮੁਖੀ ਨਾਲ ਇੰਨਾ ਜੁੜੇ ਹੋਏ ਹੋ ਤੇ Kalakaari ਤੁਸੀਂ ਨਾਮ ਦਿੱਤਾ, ਫਿਰ ਮੂਹਰੇ ਲਿਖਿਆ ਮੁੱਦਤਾਂ ਤੋਂ, ਇਹ ਕੀ ਰਾਜ਼ ਸੀ?
ਹਾਂਜੀ, ਰਾਜ ਤਾਂ ਬਾਈ ਜੀ ਇੱਦਾਂ, ਮੰਨ ਲਓ ਜੇ ਆਪਾਂ ਜਮਾਂ ਸ਼ੁਰੂ ਤੋਂ ਗੱਲਬਾਤ ਕਰ ਲਈਏ, ਮੰਨ ਲਓ ਜਿੱਥੋਂ ਮੰਨ ਲਓ ਕੰਮ ਸਿੱਖਿਆ, ਉਸ ਤੋਂ ਬਾਅਦ ਮੰਨ ਲਓ ਮੈਂ 3 ਸਾਲ ਬਰਨਾਲਾ ਕੰਮ ਕੀਤਾ ਜੀ, ਠੀਕ ਹੈ।
ਹੂੰ ਜੀ।
ਉਸ ਤੋਂ ਬਾਅਦ ਆਪਣਾ ਕੰਮ ਸ਼ੁਰੂ ਕਰਿਆ, ਤਾਂ ਉਹਦੇ ਨਾਲ ਨਾਲ ਅਸੀਂ ਇੱਕ ਜਿਹੜਾ ਇਹ ਮੰਨ ਲਓ ਸਾਰਾ ਸਜਾਵਟ ਵਾਲਾ ਕੰਮ ਸ਼ੁਰੂ ਕਰਿਆ ਜੀ। ਮੰਨ ਲਓ ਇਹਨੂੰ ਆਪਾਂ ਗੁਰਮੁਖੀ ਲਿਪੀ ਨਾਲ ਸੰਬੰਧਿਤ ਸ਼ੁਰੂ ਕੀਤਾ ਜੀ ਸਾਰਾ ਕੁਛ, ਵੀ ਜੋ ਵੀ ਆਪਣੇ ਘਰਾਂ ਦੇ ਵਿੱਚ ਵਰਤੋਂ ਵਾਲੀਆਂ ਚੀਜ਼ਾਂ ਸਾਡੇ ਕੋਲੇ, ਤੁਸੀਂ ਮੰਨ ਲਓ ਦੇਖਦੇ ਹੋ ਵੀ ਦੀਵਾਰ ਘੜੀਆਂ ਹੋ ਗਈਆਂ, ਹਾਂਜੀ ਹਾਂਜੀ, ਫੱਟੀਆਂ ਹੋ ਗਈਆਂ, ਜਾਂ ਮੰਨ ਲਓ ਕੋਈ ਛੱਲੇ ਹੋ ਗਏ, ਗੱਡੀਆਂ ਵਾਲੇ ਲਟਕਣ ਹੋ ਗਏ, ਇਹ ਚੀਜ਼ਾਂ ਸਾਰੀਆਂ।
ਹੂੰ ਜ਼ਰੂਰ ਆਪਾਂ ਨਾਲ ਤੁਰ ਫਿਰ ਕੇ ਗੱਲ ਕਰ ਲੈ ਸਕਦੇ ਹਾਂ। ਹੂੰ ਮੂਹਰਲੇ ਪਾਸੇ ਆ ਜਾਓ ਬਾਈ। ਹੂੰ
ਤਾਂ ਮੰਨ ਲਓ ਜਿਵੇਂ ਵੱਡੇ ਫਰੇਮ ਹੋ ਗਈ, ਤਾਂ ਇਹਨੂੰ ਅਸੀਂ ਮੰਨ ਲਓ ਗੁਰਮੁਖੀ ਨਾਲ ਉਹ ਕਰਿਆ।
ਜੀ।
ਕਿਉਂ ਕੀਤਾ? ਕਿਉਂ ਇਹ ਕੋਈ ਪਹਿਲਾਂ ਕਰ ਨਹੀਂ ਰਿਹਾ ਸੀ, ਤਾਂ ਸਾਡਾ ਜਿਹੜਾ ਕੰਮ ਸੀ ਨਾਲ ਉਹ ਪ੍ਰਿੰਟਿੰਗ ਪ੍ਰੈਸ ਵਾਲਾ ਚੱਲ ਹੀ ਰਿਹਾ ਸੀ, ਤਾਂ ਉਹ ਤੋਂ ਅਸੀਂ ਥੋੜ੍ਹਾ ਜਿਹਾ ਇਹ ਹਟ ਕੇ ਸ਼ੁਰੂ ਕੀਤਾ।
ਹੂੰ
ਤੇ ਤਾਂ ਹੀ ਫਿਰ ਉੱਥੇ ਜਿਵੇਂ ਅਸੀਂ ਲਿਖਦੇ ਸੀ, ਮੰਨ ਲਓ ਕੰਪਨੀ ਸ਼ੁਰੂ ਹੁੰਦੀ ਹੈ ਵੀ ਐਸਟੈਬਲਿਸ਼ਡ ਕਦੋਂ ਤੋਂ ਹੈ, ਤਾਂ ਉਹ ਫਿਰ ਆਪਾਂ ਉੱਥੇ ਮੁੱਦਤਾਂ ਤੋਂ ਲਾਤਾ।
ਹੂੰ ਮੁੱਦਤਾਂ ਤੋਂ ਲਾਤਾ, ਠੀਕ ਹੈ, ਮੁੱਦਤਾਂ ਤੋਂ ਕਲਾਕਾਰ।
ਹਾਂ ਵੀ ਬਈ ਬਾਈ ਦਾ।
ਮੇਰੇ ਮਨ 'ਚ ਇਹ ਆ ਰਿਹਾ ਸੀ ਸ਼ਾਇਦ ਕੋਈ ਪੀੜ੍ਹੀ ਵਿੱਚ ਤੁਹਾਡੇ ਹੋਵੇਗਾ ਦਾਦਾ ਪੜਦਾਦਾ ਕੋਈ ਇਸ
ਨਹੀਂ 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 ਨਹੀਂ, ਆਪਣੇ ਫਾਦਰ ਸਾਹਿਬ ਕਰਦੇ ਸੀ ਮੰਨ ਲਓ ਚਨਾਈ ਦਾ ਕੰਮ, ਠੇਕੇਦਾਰੀ ਦਾ ਹੀ।
ਜੀ।
ਤੋਂ ਪਹਿਲਾਂ ਦਾਦਾ ਜੀ ਮੰਨ ਲਓ ਇਹੀ ਸਾਰਾ ਮਿਸਤਰੀਆਂ ਵਾਲਾ ਕੰਮ ਹੀ ਕਰਦੇ ਸੀਗੇ।
Kalakaari ਤਾਂ ਸੀਗੀ।
ਹਾਂਜੀ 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 ਹਾਂਜੀ, ਕੰਮ ਮੰਨ ਲਓ ਪੁਰਖਿਆਂ ਦਾ ਕਹਿ ਲਓ ਵੀ ਇਹੀ ਹੋ ਗਿਆ, ਹੱਥ ਕਿਰਤ ਹੋ ਗਈ।
ਹਾਂ ਜੀ।
ਹਾਂਜੀ,
ਆਪਾਂ Punjab 'ਚ ਰਹਿੰਦੇ ਹਾਂ, Punjab ਦਾ ਜਿਹੜਾ ਇਸ ਸਮੇਂ ਦਾ ਦੌਰ ਆ ਨਾ, ਉਹ ਬਾਹਰ ਨੂੰ ਭੱਜਣ ਦਾ ਲੱਗਿਆ ਹੋਇਆ ਹੈ। ਲੋਕ ਇੰਗਲਿਸ਼ ਕਲਾਸਾਂ ਤੇ ਜ਼ੋਰ ਦੇ ਰਹੇ ਨੇ, ਇਹ ਮਨ ਵਿੱਚ ਹੈ ਕਿ ਅਸੀਂ ਅੰਗਰੇਜ਼ੀ ਸਿੱਖ ਜਾਈਏ, ਅੰਗਰੇਜ਼ੀ ਸਿੱਖ ਜਾਈਏ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਪਰ ਤੁਸੀਂ ਅਜਿਹੇ ਜ਼ਮਾਨੇ ਦੇ ਵਿੱਚ ਜਿੱਥੇ ਲੋਕ ਜ਼ਰੂਰਤ ਹੀ ਇੰਗਲਿਸ਼ ਨੂੰ ਸਮਝਦੇ ਆ, ਤੁਸੀਂ Punjabi ਗੁਰਮੁਖੀ ਵੱਲ ਕਿਵੇਂ ਵਧੇ?
ਬਸ ਵੀਰੇ ਹੌਲੀ ਹੌਲੀ ਮੰਨ ਲਓ ਕੰਮ ਚੱਲਦਾ ਗਿਆ। ਮੰਨ ਲਓ ਸ਼ੁਰੂਆਤ ਹੋਈ ਸਾਡੇ ਕੋਲੋਂ, ਜਿਵੇਂ ਪਹਿਲੇ ਨੰਬਰ 'ਤੇ ਆਪਣੇ ਕੋਲੇ ਘੜੀ ਲੱਗੀ ਹੋਈ ਹੈ, ਤੇ ਕਾਫੀ ਮੈਨੂੰ ਲੱਗਦਾ ਭਾਈ ਸਾਹਿਬ ਬਾਹਰ ਹੈਗੇ, ਉਹਨਾਂ ਨੇ ਬਣਾਈ ਸੀ ਸਭ ਤੋਂ ਪਹਿਲਾਂ।
ਨਹੀਂ, ਸ਼ੁਰੂਆਤ ਕਿੱਥੋਂ ਹੋਈ ਸੀ? ਜੀ।
ਉਸ ਤੋਂ ਬਾਅਦ ਇਹ ਆਪਣੇ ਇੱਥੇ ਕਿਸੇ ਨੇ ਮੰਨ ਲਓ ਗਿਫਟ ਵਜੋਂ ਦੇਣੀ ਸੀ ਸਨਮਾਨਿਤ, ਤਾਂ ਫਿਰ ਉਹ ਸਾਨੂੰ ਕਹਿੰਦੇ ਵੀ ਤੁਸੀਂ ਬਣਾ ਕੇ ਦਿਖਾਓ।
ਹੂੰ
ਇਹ 2-3 ਸੈਂਪਲ ਉਹਨਾਂ ਨੇ ਹੋਰ ਵੀ ਬਣਾਏ ਸੀ, ਚਲੋ ਆਪਣਾ ਪਾਸ ਹੋ ਗਿਆ।
ਜੀ।
ਤਾਂ ਉਹ ਤੋਂ ਬਾਅਦ ਸਾਨੂੰ ਮੰਨ ਲਓ ਇੱਕ ਬਣਾਈ ਤੇ ਮੰਗ ਵੱਧਦੀ ਗਈ।
ਹੂੰ। ਸੋਚਿਆ ਸੀ ਇਹ ਕੰਮ ਚ ਆਵਾਂਗੇ?
ਨਹੀਂ, ਬਹੁਤ ਘੱਟ। ਮੰਨ ਲਓ ਇੱਦਾਂ ਕੀ ਸੀ, ਮੰਨ ਲਓ ਮੇਰਾ ਜਿਹੜਾ ਨਾਰਮਲ ਆਪਾਂ ਕੰਮ ਕਰਦੇ ਸੀ ਤਾਂ ਮੈਂ ਉਹਦੇ ਵਿੱਚ ਕੀ ਲਿਖਦਾ, ਜਿੱਥੇ ਐਡਰੈਸ ਲਿਖਣਾ ਜਾਂ ਹੋਰ ਨਾਲ Punjabi ਨਾਲ ਅੰਗਰੇਜ਼ੀ ਜੋੜ ਕੇ ਲਿਖ ਦਿੰਦੇ ਸੀ, ਵੀ ਦਿਮਾਗ 'ਚ ਆਪਾਂ ਨੂੰ ਇਹ ਸੀਗਾ ਵੀ ਆਪਾਂ Punjabi ਨਾਲ ਸੰਬੰਧ ਰਹੀਏ।
ਹੂੰ।
ਤਾਂ ਉਹ ਪਰ ਜਿਵੇਂ ਜਿਵੇਂ ਮੋੜ ਇੱਧਰ ਪੈਂਦਾ ਗਿਆ ਤੇ ਕੰਮ ਵੱਧਦਾ ਗਿਆ।
ਹੂੰ। ਵੈਸੇ ਘਰ ਦੇ ਕੀ ਬਣਾਉਣਾ ਚਾਹੁੰਦੇ ਸੀ?
ਘਰ ਦੇ ਤਾਂ ਕੁਛ ਨਹੀਂ ਕਰਦੇ ਹੁੰਦੇ ਸੀ ਵੀ ਕੰਮ ਕਰੋ।
ਕੋਈ ਵੀ ਕਰ ਲੈ।
ਹਾਂਜੀ, ਹਾਂ ਹਾਂ ਹਾਂ। ਨਹੀਂ, ਕੰਮ ਕਰਿਆ ਜੀ, ਮੰਨ ਲਓ ਮੈਂ ਆਪ ਵੀ ਖੁਦ ਚਨਾਈ ਦਾ ਕੰਮ ਕੀਤਾ, ਮਿਸਤਰੀ ਪੁਣੇ ਦਾ, ਡੈਡੀ ਨਾਲ ਜਾਂਦੇ ਰਹੇ, ਕੋਈ ਦਿੱਕਤ ਨਹੀਂ ਸੀ ਕਰਦੇ, ਪਰ ਇਹ ਸੀ ਵੀ ਉਹਦੇ 'ਚ ਜ਼ਿਆਦਾ ਹਾਰਡ ਵਰਕ ਜ਼ਿਆਦਾ ਸੀ।
ਅਕਸ ਠੀਕ ਹੈ। ਹੂੰ। ਹੂੰ।
ਤਾਂ ਉਸ ਤੋਂ ਬਾਅਦ ਇਹ ਕੰਮ ਸਿੱਖਿਆ ਤੇ ਇੱਧਰ ਆਪਣਾ ਚਲੋ ਲੋਟ ਆ ਗਿਆ, ਕੰਮ ਚੱਲੀ ਜਾਂਦਾ ਜੀ।
ਹੂੰ, ਬਿਲਕੁਲ। ਹੂੰ। ਤੇ ਇਹ ਅਸਲ 'ਚ ਵੀ Kalakaari ਸ਼ੁਰੂ ਤੋਂ ਹੀ ਸੀਗੀ, ਚਾਹੇ ਚਨਾਈ ਵਾਲੇ ਕੰਮ ਚੋਂ ਲੈ ਕੇ ਲੈ, ਉਹ ਵੀ ਇੱਕ ਮਾੜੀ ਮੋਟੀ ਗੱਲ ਨਹੀਂ, ਇੱਕ Kalakaari ਚਾਹੀਦੀ ਉਹਦੇ 'ਚ ਵੀ।
ਹਾਂਜੀ, ਹਾਂ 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 ਹਾਂ। ਨਹੀਂ ਨਹੀਂ, ਬਹੁਤ ਵੱਡਾ ਕੰਮ ਹੈ ਜੀ, ਔਖਾ ਕੰਮ ਹੈ।
ਹਾਂ ਬਿਲਕੁਲ। ਤੇ ਉਸ ਤੋਂ ਬਾਅਦ ਇੱਧਰ ਮੋੜ ਆਉਣਾ, ਮੋੜ ਆਉਣ ਤੋਂ ਬਾਅਦ ਮਨ ਵਿੱਚ ਕਿਵੇਂ ਆਇਆ ਕਿ ਯਾਰ ਹੋਰ ਵੱਖਰੀਆਂ ਚੀਜ਼ਾਂ ਬਣਾਉਣੀਆਂ ਸ਼ੁਰੂ ਕਰੀਏ? ਇੱਕ ਟਾਈਮ ਪੀਸ ਨੇ ਅਜਿਹਾ ਟਾਈਮ ਘੁਮਾਇਆ।
ਹਾਂਜੀ ਹਾਂਜੀ ਹਾਂਜੀ, ਘੁੰਮ ਜਾਂਦਾ ਹੀ ਘੁੰਮ ਜਾਂਦਾ। ਉਹਦੇ ਨਾਲ ਦੇਖੋ, ਮੈਂ ਤਾਂ ਹੁਣ ਵੀ ਜੇ ਕੋਈ ਆਉਂਦਾ ਸਾਡੇ ਕੋਲੇ ਜਾਂ ਕੋਈ ਮਤਲਬ ਮੁੰਡਿਆ ਜਾਂ ਸਿੱਖਣ ਵਾਲਾ ਵੀ ਆਉਂਦਾ ਜਾਂ ਚਾਹੇ ਕਸਟਮਰ ਕੋਈ ਵੀ ਆਵੇ, ਮੈਂ ਤਾਂ ਉਹ ਕਹਿਣਾ ਹੁੰਦਾ ਵੀ ਕੰਮ ਕਰਨਾ ਦਿਲੋਂ ਕਰੋ, ਪੈਸੇ ਖਾਤਰ ਨਾ ਕਰੋ, ਨਾ ਮਜਬੂਰੀ ਕਰਕੇ ਕਰੋ।
ਹੂੰ। ਹੂੰ। ਹੂੰ।
ਵੀ ਜੇ ਦਿਲੋਂ ਕਰ ਲਿਆ ਤਾਂ ਇਹ ਕੀ ਸੀ, ਅਸੀਂ ਇਹ ਤੇ ਮੈਨੂੰ ਲੱਗਦਾ ਪਹਿਲੇ ਸੈਂਪਲ ਦੇ ਅਸੀਂ ਪੈਸੇ ਵੀ ਨਹੀਂ ਲਏ ਸੀ।
ਅੱਛਾ, ਫਰੀ ਚ ਦਿੱਤਾ ਸੀ।
ਹਾਂ।
ਉਦੋਂ ਸੀਗਾ ਵੀ ਯਾਰ ਕਾਮਯਾਬ ਹੋ?
ਨਾ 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 ਨਾ, ਬਿਲਕੁਲ ਬਿਲਕੁਲ ਨਹੀਂ ਸੀ ਵੀ ਉਦੋਂ ਕੀ ਸੀ। ਬਾਕੀ ਸਾਡਾ ਸਾਰਾ ਕੰਮ ਉਲਟਾ ਇਹ ਹੋਇਆ ਵੀ ਅਸੀਂ ਇੱਧਰ ਕੰਮ ਹੁਣ ਘੱਟ ਕਰ ਰਹੇ ਹਾਂ, ਜਿਹੜਾ ਪਹਿਲਾਂ ਕੰਮ ਚੱਲ ਰਿਹਾ ਸੀ ਸਾਡਾ ਉਹ ਜ਼ਿਆਦਾ ਸੀ।
ਓਕੇ, ਪਹਿਲਾ ਕੰਮ।
ਵੀ ਜਿਵੇਂ ਦੁਕਾਨਾਂ ਦਾ, ਕੰਪਨੀਆਂ ਦਾ ਕੰਮ ਕਰਦੇ ਸੀ, ਜਿਵੇਂ ਬਾਹਰ ਬੋਰਡ ਲੱਗੇ ਹੁੰਦੇ, ਸਾਈਨ ਬੋਰਡ ਹੋ ਗਏ, ਪ੍ਰਿੰਟਿੰਗ ਪ੍ਰੈਸ ਦਾ ਜਿਵੇਂ ਕਾਰਡ ਵਗੈਰਾ, ਸਾਰਾ ਉਹ ਕੰਮ ਚੱਲਦਾ ਸੀ, ਉਹਨੂੰ ਅਸੀਂ ਜ਼ੀਰੋ ਕਰਕੇ ਇੱਧਰ ਮੂਵ ਕੀਤਾ ਸਾਰਾ।
ਹੂੰ। ਜੀ ਜੀ ਜੀ। ਜਿਵੇਂ Punjabi 'ਚ ਮੈਂ ਕਹਾਂ ਵੀ ਇੱਕ ਫਲੈਕਸ ਲਾਉਣ ਵਾਲਾ ਕੰਮ ਕਰਦੇ ਸੀ।
ਹਾਂਜੀ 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 ਹਾਂ, ਫਲੈਕਸ ਦਾ ਸਾਰਾ ਕੁਝ ਆਪ ਖੁਦ ਕੀਤਾ ਹੋਇਆ। ਮੰਨ ਲਓ ਉਹਦੀ ਕੋਈ ਮਸ਼ੀਨ ਵਗੈਰਾ ਨਹੀਂ ਹੈਗੀ ਸੀ, ਪਰ ਹੁਣ ਇਹ ਜੋ ਸਾਡੇ ਕੋਲ ਅੰਦਰ ਬਣਦਾ ਉਹ ਅਸੀਂ ਪਹਿਲਾਂ ਆਪਦਾ ਮਸ਼ੀਨ ਅੰਦਰ ਲਗਾ ਕੇ ਫੇਰ ਕੀਤਾ।
ਹੂੰ। ਹੂੰ। ਅੱਛਾ, ਜਦੋਂ ਇਹ ਮਨ ਵਿੱਚ ਖਿਆਲ ਆਉਂਦਾ ਹੈ ਕਿ ਗੁਰਪਾਲ ਕੁਝ ਨਾ ਕੁਝ ਆਪਣਾ ਕਰੀਏ ਯਾਰ, ਆਪਦੀਆਂ ਮਸ਼ੀਨਾਂ ਲਿਆ ਕੇ ਕੰਮ ਕਰੀਏ, ਉਦੋਂ ਫਿਰ ਰਿਸਪੌਂਸ ਕੀ ਸੀ, ਕਿਵੇਂ ਘਰਦਿਆਂ ਨਾਲ ਗੱਲਬਾਤ ਸ਼ੁਰੂ ਕੀਤੀ?
ਹਾਂਜੀ। ਨਹੀਂ, ਉਹਦੇ 'ਚ ਵੀਰੇ ਇੱਦਾਂ ਨਹੀਂ ਸੀ। ਉਹਦੇ 'ਚ ਕਹਾਣੀ ਤੁਹਾਨੂੰ ਮੈਂ ਦੱਸਦਾ। ਪਹਿਲਾਂ ਮੰਨ ਲਓ ਮੇਰਾ ਹੱਥ ਟਿਕਿਆ ਸੀ ਜਿਹੜਾ ਉਹ ਕੰਪਿਊਟਰ ਦੇ ਡਿਜ਼ਾਈਨਿੰਗ 'ਚ, ਜਿਹਦੇ ਵਿੱਚ ਮੰਨ ਲਓ ਵੀ ਆਪਣੇ ਹੁਣ ਕੋਈ ਬਹੁਤ ਘੱਟ ਕਰਦੇ ਆ।
ਹੂੰ।
ਮੰਨ ਲਓ ਮੇਨ ਕਿਸੇ ਵੀ ਤੁਸੀਂ ਪ੍ਰੈਸ 'ਤੇ ਚੱਲ ਜਾਓ, ਮਾਲਕ ਤਿੰਨ ਹੋਣਗੇ, ਕਈ ਵਾਰੀ ਡਿਜ਼ਾਈਨਰ ਇੱਕ ਵੀ ਨਹੀਂ ਹੁੰਦਾ।
ਹੂੰ। ਇੱਕ ਬਿਲਕੁਲ ਸਹੀ ਗੱਲ।
ਤੇ ਇੱਧਰ ਉਲਟ ਸੀ, ਮੰਨ ਲਓ ਮੈਂ ਹੀ ਮਾਲਕ ਸੀ, ਮੈਂ ਹੀ ਡਿਜ਼ਾਈਨਰ ਸੀ। ਮੰਨ ਲਓ ਮੈਨੂੰ ਨੌਲੇਜ ਸਾਰੀ ਹੈਗੀ ਸੀ ਵੀ ਦਿੱਲੀਓਂ ਹੋਣਾ, ਲੁਧਿਆਣੇ ਹੋਣਾ ਕੰਮ, ਪਟਿਆਲੇ ਹੋਣਾ, ਆਪਾਂ ਕੰਮ ਫੜਦੇ ਸੀ, ਕੰਮ ਕਰਾਈ ਜਾਂਦੇ ਸੀ। ਤਾਂ ਪਰ ਉਸ ਤੋਂ ਬਾਅਦ ਜਦੋਂ ਹੁਣ ਇੱਧਰ ਜਿਵੇਂ ਜਿਵੇਂ ਜਿਹੜਾ ਕੰਮ ਲੱਗਿਆ ਵੀ ਹਾਂ ਇਹ ਛੋਟੀ ਮਸ਼ੀਨ ਆ, ਪਹਿਲਾਂ ਆਪਾਂ ਇਹ ਲਿਆਈਏ, ਫਿਰ ਵੱਡੀ ਲਿਆਈਏ, ਫਿਰ ਮੈਂ ਵੱਧਦੇ ਵੱਧਦੇ ਮੰਨ ਲਓ 15 ਲੱਖ ਤੱਕ ਪਹੁੰਚ ਗਈ ਗੱਲ।
ਹੂੰ। ਹੂੰ। ਅੱਜ ਕਿੱਥੋਂ ਮੰਨ ਕੇ ਚੱਲ, ਜੇ ਮੈਂ ਗੱਲ ਕਰਾਂ, ਕਿੰਨਾ ਸਮਾਂ ਹੋ ਗਿਆ ਇਹ ਕੰਮ ਚ ਆਇਆ ਨੂੰ?
ਕੰਮ 'ਚ ਮੰਨ ਲਓ ਜੇ ਜਮਾ ਸ਼ੁਰੂ ਤੋਂ ਗੱਲ ਕਰਦੇ ਹਾਂ ਜੀ, ਤਾਂ ਮੈਂ ਜੁਲਾਈ 2013 ਤੋਂ ਸਿੱਖਣ ਲੱਗਿਆ ਸੀ ਤੇ ਇੱਥੇ ਬਠਿੰਡਾ ਵਿੱਚ ਆ ਕੇ 2017 'ਚ ਸ਼ੁਰੂ ਕਰ ਲਿਆ ਸੀ ਫਰਵਰੀ 'ਚ।
ਹੂੰ। ਠੀਕ ਹੈ।
3.5 ਸਾਲ ਬਰਨਾਲੇ ਲਾਏ ਸੀ, ਉਸ ਤੋਂ ਬਾਅਦ ਇੱਥੇ ਸ਼ੁਰੂ ਕਰਿਆ ਤਾਂ 3 ਸਾਲ ਆਪਾਂ ਉਹ ਕੰਮ ਪੂਰਾ ਜੱਚ ਕੇ ਕੀਤਾ ਜੀ। ਤਾਂ ਫਿਰ ਇਹ ਮੰਨ ਲਓ ਵੀ 2020 ਦੇ ਵਿੱਚ ਲੋਕਡਾਊਨ ਤੋਂ ਸਾਲ ਪਹਿਲਾਂ ਜਿਹੜੀ ਜਗ੍ਹਾ ਤੇ ਤੁਸੀਂ ਖੜੇ ਹੋ ਇੱਥੇ ਆ ਗਏ ਸੀ।
ਹੂੰ। ਓਕੇ।
ਹਾਂ।
ਅਸਲ ਜਿਵੇਂ ਮੈਂ ਸ਼ੁਰੂ ਚ ਕਿਹਾ ਸੀ ਕਿ ਪਿੰਡ ਵਾਲਾ ਮੁੰਡਾ ਸ਼ਹਿਰ ਵਾਲਿਆਂ ਦੀ ਪਸੰਦ ਬਣ ਗਿਆ।
ਹਾਂਜੀ।
ਪਿੰਡ ਚੋਂ ਡੱਬ ਵਾਲੀ ਤੋਂ ਆਉਂਦੇ, ਇੱਥੋਂ ਕਾਫੀ ਦੂਰ ਵੀ ਪੈ ਜਾਂਦਾ, ਤੇ ਉਹਦੇ ਚ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਆ ਆਉਂਦਿਆਂ ਤੋਂ?
ਪੈਂਦਾ, ਹਾਂਜੀ ਹਾਂਜੀ। ਉਹ ਹੁਣ ਤਾਂ ਚਲੋ ਇੱਥੇ ਰਹਿਣ ਲੱਗ ਗਏ ਜੀ, ਪਹਿਲਾਂ ਆਉਂਦੇ ਸੀ, ਪਹਿਲਾਂ ਬੱਸ ਤੇ ਆਉਂਦੇ ਸੀ ਜਦੋਂ ਗੱਡੀ ਨਹੀਂ ਸੀ।
ਹੂੰ।
ਫੁੱਲ ਪਰੇਸ਼ਾਨੀ ਹੈ ਜੀ, ਕੰਮ ਛੱਡ ਕੇ ਭੱਜਣਾ ਪੈਂਦਾ ਸੀ ਕਿਉਂ ਪਿੰਡੋਂ ਇੱਕ ਬੱਸ ਆਉਣੀ ਸੀ ਜਾਂ ਤੜਕੇ ਸੁਬਾਹ ਜਲਦੀ ਉੱਠ ਕੇ ਆਉਣਾ ਪੈਂਦਾ, ਇੱਧਰੋਂ ਜਾਣ ਦਾ ਵੀ ਐਂ, ਹਾਂ ਪੱਕਾ ਪੱਕਾ ਮਿੰਟ ਮਿੰਟ ਦਾ ਸਾਹ ਹੀ ਹੁੰਦਾ ਸੀ।
ਬਿਲਕੁਲ। ਹੂੰ। ਬਿਲਕੁਲ। ਇਹ ਇਧਰੋਂ ਜਾਣ ਦਾ ਵੀ ਹੁੰਦਾ ਸੀ ਵੀ ਫਿਕਸ ਟਾਈਮ ਆ, ਜਾਣਾ ਹੀ ਪੈਣਾ। ਹੂੰ। ਅੱਜ ਠੀਕ ਹੈ, ਤੁਸੀਂ ਇੱਕ ਮੁਕਾਮ ਤੇ ਬੈਠੇ ਹੋ।
ਹਾਂਜੀ
ਜਦੋਂ ਕੰਮ ਸ਼ੁਰੂ ਕਰਦੇ ਹੋ, ਇਹ ਸਫ਼ਰ ਜਦੋਂ ਸ਼ੁਰੂ ਹੋ ਜਾਂਦਾ, ਸ਼ੁਰੂਆਤੀ ਦੌਰ ਦੇ ਵਿੱਚ ਨਾ, ਹਰ ਕੋਈ ਵੀ ਸਫ਼ਰ ਹੈ ਉਹਨੂੰ ਸ਼ੁਰੂ ਕਰਦੇ ਆ, ਸ਼ੁਰੂਆਤੀ ਦੌਰ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਹਾਂਜੀ। ਬਿਲਕੁਲ ਜੀ।
ਕੀ ਹੋਇਆ ਸੀ ਗੁਰਪਾਲ ਨੂੰ ਮੁਸ਼ਕਲਾਂ ਦਾ?
ਉਹ ਚੱਲੀ ਜਾਂਦਾ ਸੀ ਨਾਲ ਨਾਲ ਜੀ।
ਕੋਈ ਸਾਂਝੀ ਕਰੋਗੇ ਕੋਈ ਗੱਲ ਉਹੋ ਜਿਹੀ, ਕੋਈ ਮੋਮੈਂਟ ਯਾਦ ਹੋਵੇ?
ਬਹੁਤ ਪਈਆਂ ਜੀ ਐਂ ਤਾਂ।
ਮੈਂ ਚਾਹਾਂਗਾ ਤੁਹਾਡੇ ਵਲਵਲੇ ਵੀ ਕੱਢਣੇ ਆ ਸਾਰੇ।
ਦੇਖੋ ਬਾਲ ਬਲੇਵੇਂ ਤਾਂ ਵੀਰੇ ਇਦਾਂ ਦੋ ਗੱਲਾਂ ਹੁੰਦੀਆਂ ਵੀ ਕਹਿੰਦੇ ਹੁੰਦੇ ਉਹ ਦੀਪ ਸਿੱਧੂ ਨੇ ਕਿਹਾ ਸੀ ਵੀ ਤੁਸੀਂ ਚਾਂਦੀ ਦਾ ਚਮਚਾ ਲੈ ਕੇ ਜੰਮੇ ਹੋ ਤੇ ਅਸੀਂ ਕਹਿੰਦਾ ਕਚੀਚੀ ਲੈ ਕੇ ਜੰਮੇ, ਉਹ ਕੰਮ ਹੋ ਜਾਂਦਾ।
ਹੂੰ।
ਹੁਣ ਮੰਨ ਲਓ ਕਿਸੇ ਨੇ ਕੰਮ ਸ਼ੁਰੂ ਕਰਨਾ, ਉਹਨੂੰ 25 ਲੱਖ ਧਰਤਾ ਵੀ ਲੈ ਪੁੱਤ ਕੰਮ ਕਰ ਲਾ, ਤੇ ਆਪਾਂ ਬਈ ਆਪਾਂ ਜ਼ੀਰੋ ਤੋਂ ਸ਼ੁਰੂ ਕਰਿਆ ਤਾਂ ਉਹ ਜ਼ੀਰੋ ਵਾਲਾ ਬੰਦਾ ਪਹਿਲਾਂ ਮਾਈਨਸ 'ਚ ਹੀ ਜਾਂਦਾ, ਥੱਲੇ ਜਾਂਦਾ ਨਾ, ਫੇਰ ਅੱਗੇ ਵੱਧਦਾ।
ਹੂੰ। ਹੂੰ। ਬਿਲਕੁਲ। ਹੂੰ।
ਉਹ ਵੱਧਦਾ ਇਹ ਹੈ ਵੀ ਜੇ ਉਹ 25 ਲੱਖ ਵਾਲਾ ਮਾਈਨਸ 'ਚ ਚੱਲ ਗਿਆ ਤਾਂ ਉਹ ਉੱਠਦਾ ਨਹੀਂ ਫਿਰ।
ਕਦੇ ਨੁਕਸਾਨ ਨੇ ਡਾਵਾਂਡੋਲ ਕੀਤਾ ਸੀ?
ਹਾਂ, ਨਹੀਂ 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 ਨਹੀਂ, ਉਹ ਤਾਂ ਚੱਲੀ ਗਿਆ ਜੀ। ਲੋਕਡਾਊਨ ਆਇਆ, ਇਦੋਂ ਵੱਡਾ ਤਾਂ ਕੁਛ ਹੀ ਨਹੀਂ ਸੀ।
ਹੂੰ, ਬਿਲਕੁਲ। ਉਹਦੇ ਤਾਂ
ਇੱਥੇ ਕਿਰਾਏ ਸੀ ਤੇ ਐਂ ਮੰਨ ਲਓ ਵੀ ਜਿੰਨੇ ਰੁਪਏ ਲੈਣੇ ਸੀ ਲੋਕਾਂ ਕੋਲ ਉਹ ਡੁੱਬੇ ਘਰੇ, ਉਹ ਤਾਂ ਫਿਰ ਚੱਲੀ ਜਾਂਦਾ ਜੀ ਐਂ ਤਾਂ।
ਹੂੰ। ਮੈਨੂੰ ਦਿਖਾਓਗੇ ਤੁਹਾਡੀ ਪਹਿਲੀ ਜਿਹੜੀ Kalakaari ਸੀ ਕਾਹਦੇ ਤੇ ਸੀਗੀ?
ਮਤਲਬ ਪਹਿਲਾਂ ਤਾਂ ਇਹੀ ਸੀਗਾ ਜੀ ਆਪਣੀ ਇਹ ਘੜੀ ਹੈ ਜਿਹੜੀ, ਇਹ ਮੰਨ ਲਓ ਵੀ ਜਿਹੜੀ ਆਪਣੇ ਕੋਲੇ ਪਾਸ ਹੋਈ ਹੈ, ਇਹ ਪਹਿਲੀ ਘੜੀ ਇਹ ਸੀ।
ਜੀ। ਹੂੰ।
ਉਸ ਤੋਂ ਬਾਅਦ ਇਹਦੇ ਹਜ਼ਾਰਾਂ ਬਣ ਗਏ ਸੈਂਪਲ ਜੀ।
ਇਹਦਾ ਆਰਟੀਕਲ ਕਿੱਥੋਂ ਲਿਆ ਸੀ, ਇਹਦਾ ਦਿਮਾਗ 'ਚ?
ਇਹ ਆਰਟੀਕਲ ਬਾਹਰ ਹੈਗੇ ਆਪਣੇ ਹਰਮੰਦਰ ਸਿੰਘ ਬੋਪਰਾਏ ਜਿਹੜੇ ਕਰਕੇ ਪੇਜ ਵੀ ਆਨਲਾਈਨ ਉਹਨਾਂ ਦਾ, ਉਹਨਾਂ ਤੋਂ ਸਾਨੇ ਮਾਨਸਾ ਤੋਂ ਕੋਈ ਲਿੰਕ 'ਚ ਸੀਗੇ ਤੇ ਸਰਤਾਜ ਜੀ ਨੂੰ ਵੀ ਗਈ ਹੋਈ ਹੈ ਪਹਿਲੀ ਘੜੀ ਇਹ, ਉਹਨਾਂ ਦੀ ਲੱਗੀ ਵੀ ਹੋਈ ਹੈ ਬਕਾਇਦਾ, ਰੀਲ ਵੀ ਪਾਈ ਹੋਈ ਹੈ ਆਪਣੇ ਪੇਜ ਤੇ।
ਜੀ। ਕਿਆ ਬਾਤ। ਹੂੰ।
ਤਾਂ ਉਦੋਂ ਸਾਨੂੰ ਇਹ ਸੀ ਵੀ ਜਿੱਦੇ ਉਹ ਲੈਣ ਆਏ ਤਾਂ ਸਾਡੇ ਕੋਲ ਇਹ ਬਣਾਉਣ ਦਾ ਵੀ ਟਾਈਮ ਨਹੀਂ ਸੀਗਾ।
ਅੱਛਾ।
ਉਹਨਾਂ ਨੇ ਬਬਲੂ ਸੋਢੀ ਹੈਗਾ ਬਾਈ ਜੀ ਭਗਤੇ ਤੋਂ, ਲਾਡੀ ਕਾਂਗੜੀ, ਉਹਨਾਂ ਨੇ ਭੇਜਿਆ ਸੀ।
ਹੂੰ। ਤੇ ਇਹਨੂੰ ਬਣਾਉਣ 'ਚ ਸਮਾਂ ਕਿੰਨਾ ਲੱਗਿਆ ਸੀ?
ਉਹਦੇ ਮਤਲਬ ਪਹਿਲਾਂ ਤਾਂ ਕੋਈ ਜ਼ਿਆਦਾ ਨਹੀਂ, ਇੱਕ ਡੇਢ ਦਿਨ ਚ ਅਸੀਂ ਸੈਂਪਲ ਹੀ ਕਰ ਲਏ ਸੀ ਰੈਡੀ। ਤੇ ਉਸ ਤੋਂ ਬਾਅਦ ਜਿਹੜੇ ਮੰਨ ਲਓ ਇਹ ਤੋਂ ਇਲਾਵਾ ਇਹ ਸਾਰੇ ਮਤਲਬ ਬਣਦੇ ਗਏ ਤਾਂ ਰੂਪ ਨਿਖਰਦਾ ਗਿਆ।
ਹੂੰ।
ਕੁਝ ਭਾਈ ਸਾਹਿਬ ਸੀਗੇ, ਉਹਨਾਂ ਦੇ ਖਾਲਸਾ ਜੀ ਦੇ ਨਾਮ ਤੇ ਫਰਮ ਹੈਗੀ ਇਹ, ਉਹਨਾਂ ਨੇ ਮਤਲਬ ਕਿਹਾ ਵੀ ਸਾਨੂੰ ਪੁਰਾਣੇ Punjab ਦੇ ਵਿੱਚ ਨਵਾਂ Punjab ਚਾਹੀਦਾ ਤੇ ਇਹ ਹੋ ਗਿਆ।
ਬਿਲਕੁਲ। ਹੂੰ। ਬਿਲਕੁਲ। ਆ ਵੱਡਾ ਨਕਸ਼ਾ ਪੁਰਾਣੇ Punjab ਦਾ ਹੋ ਗਿਆ ਤੇ ਆ ਵਿੱਚ ਨਵਾਂ ਕਰ ਦਿੱਤਾ ਇਹ।
ਹਾਂਜੀ ਹਾਂਜੀ ਹਾਂਜੀ। ਨਵਾਂ ਹੋ ਗਿਆ ਜੀ। ਹੁਣ ਇਹ ਨਾਲ ਹੀ ਬਾਬਾ ਦੀਪ ਸਿੰਘ ਦੇ ਤੁਸੀਂ ਦੇਖ ਰਹੇ ਹੋ ਫਰੇਮ, ਇਹ ਤਲਵੰਡੀ ਸਾਬੋ ਤੋਂ ਹੈ, ਬੁਟੀਕ ਵਾਲੇ ਉਹਨਾਂ ਨੇ ਬਣਵਾਇਆ ਸੀ, ਇਹ ਹਜੇ ਬਣਾ ਕੇ ਦਿੱਤਾ ਹੀ ਦੇਣਾ ਉਹਨਾਂ ਨੂੰ।
ਹੂੰ ਜੀ। ਮੈਨੂੰ ਇਹ ਵੀ ਪਤਾ ਲੱਗਿਆ ਕਿ ਇੱਥੇ ਤੁਸੀਂ ਮੀਆਂ ਬੀਬੀ ਕੰਮ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ।
ਕਦੇ ਦਿੱਕਤ ਨਹੀਂ ਆਈ ਇਹਦੇ ਲਈ?
ਨਹੀਂ ਨਹੀਂ ਨਹੀਂ, ਵਧੀਆ ਜੀ।
ਨੋਕ ਝੋਕ ਤਾਂ ਫਿਰ ਬਹੁਤ ਹੁੰਦੀ ਹੋਊ।
ਉਹ ਤਾਂ ਫਿਰ ਚੱਲੀ ਜਾਣਾ ਜੀ, ਉਹ ਤਾਂ ਘਰੇ ਵੀ ਚੱਲੂ, ਉਹ ਤਾਂ ਚੱਲੀ ਜਾਂਦਾ।
ਹਾਂ, ਨਹੀਂ ਘਰੇ ਤਾਂ ਥੋੜਾ ਜਿਹਾ ਸਮਾਂ ਹੁੰਦਾ ਨਾ ਵੀ ਬੰਦਾ ਇੱਥੋਂ ਸ਼ਾਮ ਨੂੰ ਜਾਂਦਾਗਾ 7-6 ਵਜੇ ਤੇ ਘੰਟਾ 2 ਘੰਟੇ ਗੱਲਬਾਤ ਕਰਦਾ ਸੌ ਜਾਂਦਾ ਹਨਾ, ਤੇ ਇੱਥੇ ਫਿਰ ਸਾਰੀ ਦਿਹਾੜੀ ਕੰਮ ਦੌਰਾਨ।
ਨਹੀਂ। ਹਾਂਜੀ ਹਾਂਜੀ। ਉਹ ਹਾਂਜੀ ਹਾਂ, ਕੋਈ ਨਹੀਂ ਨਹੀਂ, ਕੰਮ 'ਚ ਟਾਈਮ ਹੀ ਨਹੀਂ ਲੱਗਦਾ ਜੀ।
ਅੱਛਾ,
ਉਹ ਚਲੋ ਵਧੀਆ, ਬਾਹਰ ਕਿਤੇ ਕੰਮ ਕਰਨ ਨਾਲੋਂ ਤਾਂ ਇੱਥੇ ਮਾਲਕ ਹੈ ਜੀ। ਕਿਤੇ ਕਰਨਾ 7-8 ਹਜ਼ਾਰ ਤੇ ਕੋਈ ਸਕੂਲ ਲੱਗੇ, ਕਾਲਜ ਲੱਗੇ, ਉਹਦਾ ਕੋਈ ਫਾਇਦਾ ਨਹੀਂ ਹੈਗਾ ਨਾ।
ਬਿਲਕੁਲ ਬਿਲਕੁਲ, ਵੱਡੀ ਗੱਲ ਹੈ। ਹੂੰ।
ਇੱਥੇ ਐ ਨਹੀਂ ਪਤਾ ਕੰਮ ਹੈ ਜਾਂ ਅੱਜ ਘੰਟੇ 'ਚ ਬਣ ਜਾਣ।
ਇਹ ਕੰਮ ਵਿਆਹ ਤੋਂ ਪਹਿਲਾਂ ਸ਼ੁਰੂ ਕੀਤਾ ਸੀ?
ਹਾਂ, ਕੰਮ ਪਹਿਲਾਂ ਸ਼ੁਰੂ ਕਰਿਆ ਹੋਇਆ ਸੀ ਜੀ।
ਠੀਕ ਹੈ, ਤੇ ਜਦੋਂ ਵਿਆਹ ਹੋਇਆ ਫਿਰ ਉਦੋਂ ਦੁਕਾਨਦਾਰ ਕਲਾਕਾਰ ਸ਼ੋਅ ਕੀਤਾ ਸੀ ਫਿਰ?
ਵਿਆਹ ਤੋਂ ਬਾਅਦ 6 ਮਹੀਨੇ ਹੋਰ। ਹਾਂ, ਇੱਥੇ ਦੇਖ ਕੇ ਗਏ ਸੀ।
ਅੱਛਾ, ਇੱਥੇ ਹੀ ਵੇਖ ਕੇ ਗਏ ਸੀ।
ਮਾਸ ਦੋਨਾਂ, ਮੈਂ ਕਿਹਾ ਕੁਰਸੀਆਂ ਉੱਦਾਂ ਹੀ ਲਿਆਂਦੀਆਂ ਸੀ ਇਹ।
ਯਾਦ ਪਈ ਆ ਪੁਰਾਣੀ ਹਨਾ।
ਯਾਦ ਪਈ ਹੈ ਇਹ ਕੁਰਸੀਆਂ।
ਅੱਛਾ, ਫਿਰ ਜਦੋਂ ਤੁਹਾਨੂੰ ਵੇਖਣ ਵਾਲੇ ਇੱਥੇ ਆ ਗਏ, ਵੇਖ ਕੇ ਗੱਲਬਾਤ ਹੋ ਗਈ, ਫਿਰ ਇਹ ਘਰੇ ਕਿਵੇਂ ਕਿਹਾ ਵੀ ਆਪਾਂ ਹੁਣ ਦੋਵੇਂ ਜੀ ਬੈਠ ਕੇ ਇੱਕ ਕੰਮ ਤੇ ਫੋਕਸ ਕਰੀਏ ਕੋਈ?
ਹਾਂ। ਨਹੀਂ ਨਹੀਂ, ਉਹ ਪਹਿਲਾਂ ਹੀ ਚਲੋ ਸਾਡੇ ਆਪਣੇ ਮਾਸੜ ਜੀ ਸੀ ਜਿਨ੍ਹਾਂ ਨੇ ਰਿਸ਼ਤਾ ਕਰਵਾਇਆ ਸੀ, ਉਹ ਤਾਂ ਗੱਲਬਾਤ ਅਸੀਂ ਪਹਿਲਾਂ ਹੀ ਕਰਦੇ ਸੀ ਭਾਈ।
ਹੂੰ
ਉਹ ਕਹਿੰਦੇ ਵੀ ਚਲੋ ਕੁੜੀ ਕੰਮ ਕਰ ਲੂਗੀ, ਤਾਂ ਚਲੋ ਆਪਾਂ ਉੱਧਰੋਂ ਹਾਂ ਹੋਈ ਤਾਂ ਕਿਹਾ।
ਹੂੰ। ਲਵ ਮੈਰਿਜ ਸੀ?
ਨਹੀਂ ਨਹੀਂ ਨਹੀਂ, ਲਵ ਮੈਰਿਜ ਤਾਂ ਨਹੀਂ ਸੀ। ਲਵ ਮੈਰਿਜ ਫਿਰ ਇੰਨਾ ਇੰਨਾ ਸਿਰੇ ਨਹੀਂ ਚੜ੍ਹਦੇ ਫਿਰ, ਤੈਨੂੰ ਪਤਾ ਹੀ ਹੈ।
ਸੀ ਅਰੇਂਜ ਜੀ।
ਚਲੋ
ਲਈ ਅਸਲ 'ਚ ਕਹਿੰਦੇ ਚੜਾਉਣ ਵਾਲੇ ਚੜਾ ਲੈਂਦੇ ਨੇ।
ਹਾਂ, ਚੜ੍ਹ ਜਾਂਦੇ ਦੇਖੋ।
ਚਲੋ ਆਪਾਂ ਇਹ ਟੌਪਿਕ ਤੇ ਨਹੀਂ ਗੱਲ ਕਰਦੇ।
ਹਾਂ
ਆਪਾਂ ਤੁਹਾਡੇ ਮੈਂ ਇਹ ਜਾਣਨਾ ਚਾਹੁੰਦਾ ਸੀ ਕਿ ਦੋਵੇਂ ਜੀ ਤੁਸੀਂ ਇੱਥੇ ਕੰਮ ਕਰਦੇ ਹੋ, ਕੰਮ ਦੌਰਾਨ ਅਸਲ 'ਚ ਜਿਵੇਂ ਮੈਂ ਵੈਸੇ ਮਜ਼ਾਕ 'ਚ ਗੱਲ ਕਰ ਲਈ ਵੀ ਨੋਕ ਝੋਕ ਹੋ ਜਾਂਦੀ ਹੈ,
ਹਾਂਜੀ, ਉਹ ਹੋਈ ਜਾਂਦਾ ਜੀ ਉਹ ਤਾਂ।
ਪਰ ਕੋਈ ਸਮੱਸਿਆ ਆਈ ਆ ਕਦੇ ਕੋਈ ਕਲਾਇੰਟ ਨੂੰ ਲੈ ਕੇ ਜਾਂ ਕੋਈ ਉਵੇਂ?
ਨਹੀਂ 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 ਨਹੀਂ, ਕੋਈ ਦਿੱਕਤ ਨਹੀਂ ਜੀ, ਵਧੀਆ ਕਰਦੇ ਆ ਆਪਣਾ।
ਕਿਉਂਕਿ ਅੱਛਾ।
ਬਾਕੀ ਸਾਡੇ ਕੋਲੇ ਥੋੜ੍ਹਾ ਜਿਹਾ ਇਹ ਨਹੀਂ ਹੈਗਾ ਵੀ ਮੰਨ ਲਓ ਗਾਹਕ ਬਾਹਲਾ ਜ਼ਿਆਦਾ ਹੈ, ਸਾਡੇ ਕੋਲੇ ਪ੍ਰੀਮੀਅਮ ਕੰਮ ਰਹਿ ਗਿਆ ਵੀ ਮੰਨ ਲਓ ਬੰਦਾ, ਹਾਂ ਹਾਂ, ਵੀ ਬੁਕਿੰਗ ਹੈ WhatsApp 'ਤੇ ਹੋਈ ਜਾਂਦੀ ਹੈ, ਔਨਲਾਈਨ ਹੋਈ ਜਾਂਦੀ ਹੈ ਜੀ।
ਹੂੰ। ਬਾਕੀ ਬੁਕਿੰਗ ਵਾਲਾ ਕੰਮ ਆ ਤੁਹਾਡਾ।
ਤਾਂ ਔਨਲਾਈਨ ਕਰਕੇ ਉਹ ਨਾਲ ਵਾਲੀ ਦੁਕਾਨ ਅਸੀਂ ਇਹਦੇ ਕਰਕੇ ਲੈਤੀ ਹੈ ਵੀ ਸਾਰਾ ਕੰਮ ਉੱਧਰ ਹੋਈ ਜਾਂਦਾ, ਇੱਧਰ ਇਕੱਲਾ ਸ਼ੋਰੂਮ ਰਹਿ ਗਿਆ।
ਹੂੰ ਹੂੰ। ਜੀ ਬਿਲਕੁਲ।
ਹਾਂ, ਵੀ ਵਿੱਚ ਮੰਨ ਲਓ ਉਹ ਨਹੀਂ ਹੁੰਦਾ, ਜ਼ਿਆਦਾ ਭੀੜ ਨਹੀਂ ਬਣਦੀ ਹੈਗੀ।
ਆਪਣਾ ਠੀਕ ਹੈ ਯਾਨੀ ਕਿ ਇਹ ਕਾਰਨਰ ਆਪਣਾ ਦੁਕਾਨ ਟਾਈਪ ਵਰਤ ਲਿਆ, ਦੂਜਾ ਆਪਣਾ ਫੈਕਟਰੀ ਟਾਈਪ ਵਰਤ ਲਿਆ।
ਹਾਂਜੀ ਹਾਂ, ਦੂਜਾ ਫੈਕਟਰੀ ਦਾ ਵਰਤ ਲਿਆ ਜੀ।
ਹਾਂ, ਤੇ ਇਹ ਆਪਾਂ ਨੇ ਨਾਲ ਗੱਲਾਂ ਬਾਤਾਂ ਤੁਹਾਡੇ ਕੰਮ ਦਾ ਰਿਲੇਟਡ ਗੱਲਾਂ ਬਾਤਾਂ ਦੇ ਨਾਲ ਨਾਲ ਮੈਂ ਇਹ ਕਹਾਂਗਾ ਕਿ ਦਰਸ਼ਕਾਂ ਨੂੰ ਆਪਾਂ ਇਹਨਾਂ ਦਾ ਪ੍ਰਾਈਜ਼ ਵੀ ਦੱਸ ਦਈਏ, ਕਿਉਂਕਿ ਕਿਸੇ ਦੇ ਮਨ ਚ ਆਊਗਾ ਯਾਰ ਮੈਂ ਖਰੀਦਣਾ, ਮੈਂ ਚਾਹੁੰਦਾ ਇਹ ਮੇਰੇ ਵੀ ਘਰੇ ਲੱਗੇ ਹੋਵੇ, ਕਿਉਂਕਿ ਆਹ ਵੇਖ ਕੇ ਤਾਂ ਕਿਹਦਾ ਜੀ ਨਹੀਂ ਕਰੂਗਾ ਕਿ ਸਾਡੇ ਘਰੇ ਲੱਗੀ ਹੋਵੇ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਇਹ ਸਾਰੇ ਅਸੀਂ ਇਹਨੂੰ ਵੈਬਸਾਈਟ 'ਤੇ ਪਾਇਆ ਹੋਇਆ ਜੀ, kalakarstore.com ਕਰਕੇ ਵੈਬਸਾਈਟ ਹੈ, ਤਾਂ ਉਹਦੇ 'ਤੇ ਬੁੱਕ ਹੁੰਦਾ ਇਹ, ਤੁਸੀਂ ਕਰੋਗੇ ਸਾਰਾ ਪੇਮੈਂਟ ਵਗੈਰਾ ਉਹ 'ਤੇ ਹੁੰਦੀ ਹੈ, ਤਾਂ ਘਰੇ ਪਹੁੰਚਦਾ ਬਕਾਇਦਾ।
ਠੀਕ ਹੈ ਜੀ। ਹੂੰ। ਠੀਕ ਹੈ, ਹੋਮ ਡਿਲੀਵਰੀ ਹੋਵੇਗੀ।
ਹਾਂ, ਸਾਰਾ ਕੁਛ ਉੱਥੇ।
ਵੈਸੇ ਪ੍ਰਾਈਜ਼ ਕੀ ਹੈ ਇਹਦਾ?
ਮੰਨ ਲਓ ਛੋਟਾ 1000 ਰੁਪਏ ਤੋਂ ਸ਼ੁਰੂ ਹੈ ਜੀ, 1000, ਇਹ 1500 ਆ ਗਿਆ, ਇਵੇਂ 2500 ਵਾਲੇ ਆ ਗਏ, 2800 ਵਾਲੇ ਆ ਗਏ, ਇਹ 1500 ਵਾਲਾ ਜੀ।
ਠੀਕ ਹੈ। ਜੇ ਬੰਦਾ ਆਪਦਾ ਆਰਟੀਕਲ ਦੇ ਕੇ ਆਪਦਾ ਡਿਜ਼ਾਈਨ ਦਿੰਦਾ, ਤੁਸੀਂ ਉਹਦੇ ਹਿਸਾਬ ਨਾਲ ਤਿਆਰ ਕਰ ਦੋਗੇ?
ਉਹ ਕਰ ਦਿੰਦੇ ਜੀ, ਉਹ 'ਤੇ ਫਿਰ ਟਾਈਮ ਲੱਗ ਜਾਂਦਾ, ਮੰਨ ਲਓ 10 ਤੋਂ 15 ਦਿਨ ਲੱਗ ਸਕਦੇ ਕਈ ਵਾਰੀ, ਮੰਨ ਲਓ ਕੰਮ ਦੇ ਹਿਸਾਬ ਨਾਲ ਹੈ।
ਅੱਜ ਤੱਕ ਦਾ ਸਭ ਤੋਂ ਜਾਣੀ ਕਿ ਇੱਕ ਆਰਟੀਕਲ ਹੁੰਦਾ ਨਾ ਵੀ ਮੇਰੇ ਦਿਲ ਦੇ ਨੇੜੇ ਰਿਹਾ, ਕਿਹੜਾ ਸੀ?
ਸਾਰਾ ਕੁਛ ਹੀ ਨੇੜੇ ਹੈ ਜੀ।
ਨਹੀਂ, ਇੱਕ ਖਾਸ ਹੁੰਦਾ।
ਕਦੇ ਮੇਰੀ ਇੱਕ ਸ਼ੁਰੂ ਤੋਂ ਖਾਸੀਅਤ ਇਹ ਰਹੀ ਹੈ, ਮੰਨ ਲਓ ਜਦੋਂ ਮੈਂ ਕੰਮ ਸਿੱਖਦਾ ਵੀ ਸੀ ਤਾਂ ਬਾਹਰੋਂ ਨਾ ਉਦੋਂ ਉੱਥੇ ਫਲੈਕਸ ਮਸ਼ੀਨ ਲੱਗੀ ਹੁੰਦੀ ਸੀ, ਜਿਵੇਂ ਹੁਣ ਆਪਣੇ ਬੋਰਡ ਲੱਗੇ ਆ, ਤਾਂ ਉਦੋਂ ਹਰ ਕੋਈ ਬੰਦਾ ਮਸ਼ੀਨ ਨਹੀਂ ਲਗਾਉਂਦਾ ਸੀ, ਤਾਂ ਉਹ ਕੀ ਸੀ ਸਾਡੇ ਤੋਂ ਪ੍ਰਿੰਟ ਕਢਾਉਣ ਆਉਂਦੇ ਸੀ, ਤਾਂ ਉਹ ਮੇਰੀ ਆਦਤ ਉਹਦੀ ਬਣ ਗਈ ਸੀ, ਮੈਂ ਉਹਨਾਂ ਦੇ ਡਿਜ਼ਾਈਨ ਵੀ ਸਹੀ ਕਰ ਦਿੰਦਾ ਸੀ।
ਹੂੰ ਹੂੰ ਠੀਕ ਹੈ,
ਤੇ ਹੁਣ ਤੁਸੀਂ ਐਂ ਲਾ ਲਓ ਵੀ ਆਪ ਦਾ ਕੰਮ ਹੈ, ਹੁਣ ਤਾਂ ਆਪਾਂ ਕਰਾਂਗੇ ਹੀ ਕਰਾਂਗੇ।
ਫਿਰ ਤਾਂ ਹੋਰ ਵੱਧ ਹੋਊਗਾ।
ਹਾਂ,
ਤੇ ਇਹਦੇ ਵਿੱਚ ਇਹ ਇੱਕ ਕਲੌਕ ਤੋਂ ਇਲਾਵਾ ਹੋਰ ਕੁਝ ਕੀ ਕੁਝ ਗੁਰਪਾਲ ਦੇ ਹੱਥਾਂ ਦੀ Kalakaari ਆ?
ਉਹਦੇ 'ਚ ਵੀਰੇ ਮੰਨ ਲਓ ਸਾਡੇ ਕੋਲ ਹੈਗੀ ਟੀ-ਸ਼ਰਟ, ਜਿਵੇਂ ਮੈਂ ਖੁਦ ਮੈਂ ਪਾਈ ਵੀ ਹੋਈ ਹੈ, ਇਹ ਵੀ ਅੱਜ ਹੁਣੀ ਤਿਆਰ ਕਰੀ ਹੈ ਤੁਹਾਡੇ ਆਉਣ ਕਰਕੇ, ਘਰੋਂ ਮੈਂ ਸ਼ਰਟ ਪਾ ਕੇ ਆਇਆ ਸੀ ਤੁਹਾਡੇ ਖੜੇ ਖੜੇ।
ਹੂੰ ਜੀ, ਹਾਂ, ਕਿਆ ਬਾਤ ਹੈ। ਠੀਕ ਹੈ। ਇਹਦਾ ਕੀ ਮਤਲਬ ਹੈ? ESTD?
ਸਟੈਬਲੇਟ ਵੀ ਕਦੋਂ ਤੋਂ ਕੰਪਨੀ ਹੈਗੀ ਹੈ, ਤੇ ਬਾਕੀ ਆਪਣਾ ਰਜਿਸਟਰਡ ਹੈ ਜੀ ਆਨਲਾਈਨ ਜਿਵੇਂ ਕੋਈ ਵੀ।
ਓਕੇ ਓਕੇ ਓਕੇ, ਠੀਕ ਹੈ ਠੀਕ ਹੈ। ਹਾਂ, ਵੀ ਮੁੱਦਤਾਂ ਤੋਂ ਇਸਟੈਬਲਿਸ਼ ਆ ਇਹ।
ਤਾਂ ਆਪਾਂ ਪਹਿਲਾਂ ਕਰਿਆ ਕੰਮ ਸ਼ੁਰੂ, ਨਾਲ ਰਜਿਸਟਰਡ ਕਰਾ ਕੇ ਕਰਿਆ, ਕਿਉਂ ਤੁਹਾਨੂੰ ਪਤਾ ਆਪਣੇ ਇੱਥੇ ਅਸੀਂ ਹੁਣ ਇਹ ਚੀਜ਼ਾਂ ਜੋ ਵੀ ਬਣਾਈਆਂ, ਚਲੋ ਆਪਾਂ ਕਹੀਏ ਕਿਸੇ ਦਾ ਆਪਾਂ ਕੰਮ ਕਰਿਆ ਤਾਂ ਆਪਣਾ ਕੰਮ ਅੱਗੇ ਵਧਿਆ, ਪਰ ਸਾਨੂੰ ਦੇਖ ਕੇ ਲੋਕਾਂ ਨੇ ਮੰਨ ਲਓ ਇਹੀ ਰੇਟ ਜਿਹੜੇ ਚੀਜ਼ ਅਸੀਂ 700 ਜਾਂ 1000 ਲੈ ਰਹੇ ਹਾਂ, ਉਹ 250-250 ਚ ਵੇਚ ਰਹੇ।
ਠੀਕ ਹੈ। ਹੂੰ ਹੂੰ ਅੱਛਾ, ਕਦੇ ਫਿਰ ਦੁਕਾਨਦਾਰੀ ਤੇ ਅਸਰ ਨਹੀਂ ਪੈਂਦਾ?
ਉਹ ਆਪੇ ਨਹੀਂ ਪੈਂਦਾ ਜੀ ਅਸਰ, ਸਾਡੇ ਤੇ ਨਹੀਂ ਪੈਂਦਾ, ਉਹਨਾਂ ਤੇ ਪੈਂਦਾ। ਹੁਣ ਸਾਨੂੰ ਤੁਸੀਂ ਇਹਦੇ 100 ਪੀਸ ਕਹਿ ਜਾਓ, ਤੜਕੇ ਲੈ ਜਾਓ, ਉਹਨਾਂ ਕੋਲੇ ਮਾਲ ਹੀ ਨਹੀਂ ਹੋਊਗਾ।
ਹੂੰ ਠੀਕ ਹੈ, ਉਹਨਾਂ ਨੂੰ ਪਹਿਲਾਂ ਬਣਾਉਣਾ ਪੈਣਾ।
ਪਹਿਲਾਂ ਬਣਾਉਣਾ ਪੈਣਾ, ਡਿਜ਼ਾਈਨ ਬਣਾਉਣਾ ਪੈਣਾ ਅਸੀਂ।
ਕੰਪੀਟੀਸ਼ਨ ਦਾ ਜ਼ਮਾਨਾ ਹੋ ਗਿਆ ਗੁਰਪਾਲ ਬਾਈ, ਹਰ ਕੰਮ 'ਚ ਕੰਪੀਟੀਸ਼ਨ ਆ।
ਹਾਂਜੀ,
ਇਹ ਕੰਪੀਟੀਸ਼ਨ ਦੀ ਦੌਰ 'ਚ ਕਦੇ ਮਹਿਸੂਸ ਹੋਇਆ ਕਿ ਯਾਰ ਕੁਛ ਇਹਦੇ ਨਾਲ ਹੋਰ ਕਰੀਏ?
ਨਹੀਂ ਹੋਰ ਇੱਕ ਸਾਡਾ ਮੰਨ ਲਓ ਛੋਟਾ ਪ੍ਰੋਸੈਸ ਹੋਰ ਚੱਲ ਰਿਹਾ ਜੀ, ਮੈਂ ਤੁਹਾਨੂੰ ਦਿਖਾ ਦਈਏ।
ਜੀ।
ਮੰਨ ਲਓ ਇਹ ਡੱਬੇ ਬਣਦੇ ਹੈਗੇ ਨਾ, ਤਾਂ ਇਹਦਾ ਅਸੀਂ ਨਾਲ ਸ਼ੁਰੂ ਕਰ ਰਹੇ ਹਾਂ ਵੀ ਸਾਈ ਚਿੱਠੀ, ਹਾਂ ਵਿਆਹ ਸ਼ਾਦੀ ਵਾਲੇ।
ਹੂੰ ਸਹਿ ਚਿੱਠੀ, ਮਤਲਬ ਵਿਆਹ ਸ਼ਾਦੀ ਵਰਤਣ ਵਾਸਤੇ।
ਹਾਂ, ਮੰਨ ਲਓ ਇਹ ਨਾਰਮਲ ਜਿਵੇਂ ਚੱਲ ਰਿਹਾ, ਤੁਸੀਂ ਆਮ ਹੀ ਦੇਖੀ ਹੋਣਾ।
ਹੂੰ ਕਿਆ ਬਾਤ ਹੈ।
ਹਾਂਜੀ,
ਅੱਛਾ, ਇਹਦੇ 'ਚ ਆਵਾਜ਼ ਆਊਗੀ, ਸੁਣ ਰਹੀ ਹੈ ਕੈਮਰੇ 'ਚ ਦਿਨ ਸ਼ਗਨਾਂ ਦਾ ਚੜਿਆ।
ਹਾਂ, ਇਹ ਮੰਨ ਲਓ ਇਹਦੇ 'ਚ ਸੈਂਸਰ ਲੱਗਿਆ ਹੁੰਦਾ, ਜਦੋਂ ਇਹ ਬੰਦ ਹੋਏਗਾ ਡੱਬਾ ਤਾਂ ਇਹ ਬੰਦ ਹੋ ਜਾਏਗਾ।
ਓਕੇ, ਅੱਛਾ, ਇਹ ਆਪਣੇ ਆਪ ਸੇਮ ਹੀ ਇਹ ਚੀਜ਼ ਹੈ
ਹਾਂ, ਨਹੀਂ ਇਹ ਚੀਜ਼ ਜੇ ਇਹ ਆਰਡਰ ਦਾ ਡੱਬਾ ਜੀ, ਇਹ
ਜੀ।
ਮੰਨ ਲਓ ਇਹ ਕਸਟਮਰ ਦਾ ਜਿਵੇਂ ਵਿਆਹ ਦਾ ਕਾਰਡ ਆ ਗਿਆ, ਇੱਥੇ ਮਠਿਆਈ ਆ ਜਾਣੀ ਹੈ, ਗਿਫਟ ਕਰ ਸਕਦੇ।
ਕਿਆ ਬਾਤ ਹੈ। ਇੱਥੇ ਆਪਾਂ ਗਿਫਟ ਕਰ ਸਕਦੇ ਹਾਂ, ਕੁਝ ਵੀ ਦੇਣਾਗਾ।
ਹਾਂਜੀ ਹਾਂਜੀ ਹਾਂਜੀ,
ਕਿਆ ਬਾਤ ਹੈ। ਇਹ ਤੁਸੀਂ ਹੁਣ ਇਹ ਸ਼ੁਰੂ ਕਰਤਾ?
ਇਹ ਬਣਾਉਣ ਲੱਗੇ। ਹਾਂਜੀ, ਬਸ ਇਹ ਥੋੜ੍ਹਾ ਜਿਹਾ ਕੰਮ ਹੀ ਰਹਿੰਦਾ ਇਹਦੇ ਤੇ, ਇਹ ਹੋ ਜਾਏਗਾ ਬਸ ਅਗਲੇ ਵਿਆਹ ਵਾਲੇ ਸੀਜ਼ਨ ਦੇ ਵਿੱਚ ਇਹ ਸ਼ੁਰੂ ਕਰ ਦਿਆਂਗੇ।
ਓਕੇ। ਹੂੰ ਇੱਕ ਮੇਰੇ ਨਾ ਹੋਰ ਗੱਲ ਯਾਦ ਆ ਗਈ, ਜਦੋਂ ਵਿਆਹ ਵਾਲਾ ਬੰਦਾ ਘਰੇ ਜਾਂਦਾ ਤਾਂ ਘਰ ਵਾਲੀ ਫਿਰ ਸਾਰੇ ਦਿਨ ਦਾ ਕੰਮ ਦੱਸਦੀ ਆ ਵੀ ਅੱਜ ਐ ਹੋਇਆ, ਫਲਾਨੀ ਨੇ ਇਹ ਕਿਹਾ, ਢੌਂਕੀ ਨੇ ਇਹ ਕਿਹਾ, ਹਨਾ।
ਇੱਥੋਂ ਡੱਬੇ। ਹਾਂ ਹਾਂ ਹਾਂ,
ਫਿਰ ਤੁਸੀਂ ਤਾਂ ਘਰੇ ਜਾ ਕੇ ਵੀ ਦੁਕਾਨ ਦੀਆਂ ਗੱਲਾਂ ਹੀ ਹੋਣਗੀਆਂ,
ਇਹੀ ਦਿਨ ਰਾਤ ਇਹੀ ਕੁਛ।
ਆਪਣਾ ਉਹ ਆਰਟੀਕਲ ਇੰਨਾ ਰਹਿ ਗਿਆ, ਉਹਦਾ ਫੋਨ ਆਇਆ ਸੀ ਨਾ।
ਹਾਂ, ਉਹ ਤਾਂ ਐ ਹੁੰਦਾ ਨਾ, ਉਹ ਮੰਨ ਲਓ ਉਹਨੂੰ ਬੈਠ ਗਏ, ਬੈਠੇ ਬੈਠੇ ਨੂੰ ਕੋਈ ਮੈਸੇਜ ਆ ਗਿਆ, ਉਹ ਯਾਰ ਹਾਂ ਤਾਂ ਕੰਮ ਰਹਿ ਗਿਆ, ਤੂੰ ਤੜਕੇ ਜਾਣ ਸਾਰ ਇਹੀ ਕਰਨਾ, ਜਾਂ ਮੰਨ ਲਓ ਮੈਨੂੰ ਕਹਤਾ ਆਹ ਨਹੀਂ ਕਰਿਆ, ਤੁਸੀਂ ਆਹ ਕਰਨਾ, ਤਾਂ ਫਿਰ ਉਹ ਚੀਜ਼ਾਂ ਹੋ ਜਾਂਦੀਆਂ।
ਹੂੰ ਹੂੰ ਬਿਲਕੁਲ। ਆ ਦਿਖਾਉਂਗੇ ਬਈ ਅੱਗੇ ਵੀ ਆਪਣਾ ਵੇਖਣਾ ਚਾਹਾਂਗਾ ਮੈਂ ਆਪਣਾ ਜਿੱਥੇ ਸਿਸਟਮ ਆ।
ਇਹ ਸਾਰਾ ਇਹ ਆਪਣੀਆਂ ਟੀ-ਸ਼ਰਟਾਂ ਆ ਗਈਆਂ ਜੀ ਸਾਰੀਆਂ।
ਆਹ ਟੀ-ਸ਼ਰਟ ਆ ਗਈਆਂ।
ਮੰਨ ਲਓ ਕੋਈ ਵੀ
ਅੱਛਾ, ਇਹਦਾ ਕੀ ਰਹਿੰਦਾ ਆਰਡਰ ਦਾ ਬਾਈ?
ਇਹ ਤਾਂ ਮੰਨ ਲਓ ਇੱਕ ਵੀ ਬਣਾ ਸਕਦੇ ਆਪਾਂ, ਜਿਵੇਂ ਕੋਈ ਹੁੱਡੀ ਵਗੈਰਾ, ਇਹ ਸਾਰੀਆਂ ਸਾਡੇ ਕੋਲੋਂ ਇਹ ਖਾਲੀ ਮਿਲ ਜਾਣਗੇ ਜੀ।
ਠੀਕ ਹੈ।
ਤਾਂ ਤੁਸੀਂ ਇਹਨੂੰ ਆਪਣਾ ਮੰਨ ਲਓ ਪ੍ਰਿੰਟ ਜਿਵੇਂ ਕੋਈ Punjab ਲਿਖਾਉਣਾ,
ਕੋਈ ਵੀ ਡਿਜ਼ਾਈਨ ਦੇਣਾ ਉਹ ਇੱਥੇ ਲੱਗ ਜੂਗਾ।
ਹਾਂ ਉਹ ਇਹਦੇ ਤੇ ਲੱਗ ਜੂਗਾ। ਸਾਰੀਆਂ ਟੀ-ਸ਼ਰਟਾਂ ਜਿਵੇਂ ਹੁਣ ਜਿੰਮ ਆਪਦੀ ਲਿਆਵੇ ਉਹ ਤੇ ਵੀ ਕਰ ਦਿੰਦੇ, ਆਪਾਂ ਨੂੰ ਕੋਈ ਐ ਨਹੀਂ ਹੈਗਾ ਵੀ ਕਿਉਂ ਲਿਆਏ।
ਜੇ ਬੰਦਾ ਆਪਦੀ ਟੀ-ਸ਼ਰਟ ਲਿਆਵੇ? ਠੀਕ ਹੈ। ਨਹੀਂ ਹੁੰਦਾ ਨਾ ਸਾਡੀ ਵੀ ਗਏ।
ਨਾ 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 ਵੀਰੇ, ਦੇਖੋ ਇਹਦੇ 'ਚ ਕੀ ਹੈ, ਇਹਦੇ ਕੋਈ ਖਰਾਬ ਤਾਂ ਹੁੰਦੀ ਹੀ ਨਹੀਂ। ਮੰਨ ਲਓ ਪਈਆਂ ਕੋਈ ਗੱਲ ਨਹੀਂ, ਐਤਕੀ ਨਹੀਂ ਲੱਗੀਆਂ ਤਾਂ ਆ ਹੁਣ ਸਰਦੀ ਦੇ ਵਿੱਚ ਸਾਡੇ ਕੋਲੇ ਉਲਟੋ ਆਇਆ ਟੀ-ਸ਼ਰਟਾਂ ਜ਼ਿਆਦਾ ਲੱਗੀਆਂ, ਹੁੱਡੀਆਂ ਘੱਟ ਲੱਗੀਆਂ।
ਹੂੰ। ਅੱਛਾ, ਤਾਂ ਅਸਲ 'ਚ ਗਰਮੀ 'ਚ ਟੀ-ਸ਼ਰਟਾਂ ਜ਼ਿਆਦਾ ਲੱਗਦੀਆਂ।
ਹਾਂ, ਗਰਮੀ 'ਚ ਟੀ-ਸ਼ਰਟਾਂ ਜ਼ਿਆਦਾ ਲੱਗਦੀਆਂ, ਤਾਂ ਕਰਕੇ ਸਾਰੇ
ਇਹਦਾ ਬਈ ਕੀ ਪ੍ਰਾਈਸ ਰਹਿੰਦਾ ਇੱਕ ਸ਼ਰਟ ਦੇ ਕੇ ਇੱਕ ਪ੍ਰਿੰਟ ਕਰਦੇ ਹੋ ਤੁਸੀਂ?
ਉਹਦਾ 250 ਰੁਪਏ ਰੱਖਦੇ ਆ ਜੀ। ਜੇ ਤੁਸੀਂ ਟੀ-ਸ਼ਰਟ ਲੈ ਕੇ ਆਉਂਦੇ ਹੋ ਤਾਂ, ਜੇ ਸਾਡੇ ਕੋਲੋਂ ਲੈਂਦੇ ਹੋ ਤਾਂ ਫਿਰ ਉਹ 550 ਤੋਂ ਸ਼ੁਰੂ ਹੈ।
ਠੀਕ ਹੈ। ਠੀਕ ਹੈ, ਵੀ ਮਤਲਬ ਉਹ 250 300 ਰੁਪਇਆ ਟੀ-ਸ਼ਰਟ ਦਾ ਐਡ ਹੋ ਜਾਂਦਾ, 250 ਰੁਪਇਆ ਤੁਹਾਡੀ ਛਪਾਈ ਦਾ।
ਹਾਂ ਹਾਂ, ਉਹ ਟੀ-ਸ਼ਰਟ ਦਾ ਐਡ, ਹਾਂ ਛਪਾਈ ਦਾ 250 ਹੈ ਜੀ। ਜੇ ਜ਼ਿਆਦਾ ਜਿਵੇਂ ਮੰਨ ਲਓ ਤੁਸੀਂ 200-400 ਜਿਵੇਂ ਕੰਪਨੀ ਕਰਾਉਂਦੀ ਫਿਰ ਉਵੇਂ ਘੱਟ ਜਾਂਦਾ।
ਠੀਕ ਹੈ।
ਹਾਂ, ਬਹੁਤ ਡਿਜ਼ਾਈਨ 'ਤੇ ਵੀ ਜਿੰਨੀ ਆਪਣਾ ਮਟੀਰੀਅਲ ਲੱਗਣਾ। ਮੰਨ ਲਓ ਇਹ ਚੀਜ਼ਾਂ ਜੇ ਆਪਾਂ ਬਾਹਰੋਂ ਹੁੰਦੀਆਂ ਇਹ ਚੰਡੀਗੜ੍ਹ ਵਗੈਰਾ ਦੇਖਦੇ ਹਾਂ ਤਾਂ 2500-2500 ਤੱਕ ਪਈਆਂ ਜੀ।
ਹੂੰ
ਇਹੀ ਸੇਮ ਤੁਹਾਨੂੰ ਮਿਲਣਗੀਆਂ, ਆਨਲਾਈਨ ਵੀ ਐਡਾਂ ਚੱਲਦੀਆਂ ਹੁੰਦੀਆਂ ਤਾਂ ਉਹ ਸਾਰੀਆਂ ਜਿਵੇਂ ਅੱਜ ਕੱਲ੍ਹ ਖੁੱਲ੍ਹੇ ਗਲੇ ਵਾਲੀਆਂ ਚੱਲਦੀਆਂ, ਹੋਰ ਇਹੋ ਚੀਜ਼ਾਂ
ਹੂੰ। ਠੀਕ ਹੈ। ਹਾਂ, ਤੇ ਬਾਈ ਫਿਰ ਇੱਕ ਇਹ ਤਾਂ ਤੁਸੀਂ, ਮੈਂ ਹੁਣ ਇਹ ਵੀ ਨਹੀਂ ਕਹਿੰਦਾ ਕਿ ਫੈਮਿਲੀ ਨੂੰ ਟਾਈਮ ਕਿਵੇਂ ਦਿੰਦੇ ਹੋ, ਵੀ ਫੈਮਿਲੀ ਵੀ ਨਾਲ ਹੀ ਹੁੰਦੀ ਆ ਤੇ ਟਾਈਮ ਬਣਿਆ ਹੀ ਰਹਿੰਦਾ ਹਨਾ।
ਨਾਲ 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 ਬਣਿਆ ਬਣਿਆ ਰਹਿੰਦਾ ਜੀ।
ਤੇ ਬੱਚੇ ਹੋ ਗਏ ਜਾਂ ਨਹੀਂ ਹਲੇ?
ਹੈਗੇ ਜੀ, ਗੁੜੀਆ ਹੈਗੀ ਹੈ, ਉਹ ਮਾਤਾ ਕੋਲੇ ਹੀ ਕਰੇ।
ਬੱਚਿਆਂ ਨਾਲ ਫਿਰ ਕਿਵੇਂ ਸੈਟਲਮੈਂਟ ਹੁੰਦੀ ਹੈ? ਦਾਦੀ ਕੋਲੇ ਰਹਿ ਪੈਂਦੇ ਆ।
ਹਾਂਜੀ ਹਾਂ ਹਾਂ ਹਾਂ, ਵਧੀਆ। ਬਾਕੀ ਪੇਜ 'ਤੇ ਆਪਣੀ ਵੀਡੀਓ ਪਾਈਆਂ ਹੋਈਆਂ ਗੁੜੀਆ ਦੀਆਂ ਸਾਰੀਆਂ, ਬਸ ਸ਼ੂਟ ਕਰਕੇ ਪਾਈਆਂ ਹੋਈਆਂ ਨਾ।
ਜੀ। ਓਕੇ। ਹਾਂ, ਤੇ ਇਹ ਮਤਲਬ ਇਹ ਇੱਥੇ ਤੁਹਾਨੂੰ 5 ਸਾਲ ਹੋ ਗਏ ਲਗਭਗ ਇੱਥੇ ਆਇਆ ਨੂੰ।
ਤੇ ਹਾਂਜੀ ਹਾਂਜੀ, ਇਸ ਜਗ੍ਹਾ 'ਤੇ 5 ਸਾਲ ਹੋ ਗਏ।
ਮਨ ਵਿੱਚ ਹੋਰ ਖਿਆਲ ਕੀ ਆ ਨਵਾਂ ਕਰਨ ਦਾ, ਕੁਝ ਹੋਰ ਆਰਟੀਕਲ ਲਿਆਉਣ ਦਾ?
ਨਹੀਂ, ਇਹਦੇ 'ਚ ਹੀ ਦੇਖੋ, ਇੱਧਰ ਚਾਹੇ ਤੁਸੀਂ 10 ਕਰੋੜ ਲਾ ਦਿਓ ਜੀ, ਇਹ ਇਹੋ ਜਿਹਾ ਕੰਮ ਹੈ।
ਹੂੰ।
ਇਹ ਤੁਸੀਂ 10,000 ਨਾਲ ਵੀ ਚਲਾ ਲਓਗੇ ਤੇ 10 ਕਰੋੜ ਲਾ ਕੇ ਵੀ ਥੋੜ੍ਹਾ।
ਗੁਰਪਾਲ ਨੇ ਕਿੰਨੇ ਤੋਂ ਸ਼ੁਰੂ ਕੀਤਾ ਸੀ?
ਅਸੀਂ ਤਾਂ ਹੁਣ ਮੇਰੇ ਤਾਂ ਮਤਲਬ ਪੱਕਾ ਤਾਂ ਧਿਆਨ 'ਚ ਨਹੀਂ ਹੈਗਾ ਜੀ। ਮਤਲਬ ਉੱਧਰ ਦੁਕਾਨ ਦਾ ਕਿਰਾਇਆ ਸੀ 1800 ਰੁਪਈਆ, ਤੇ ਹੁਣ ਜਿੱਥੇ ਖੜ੍ਹੇ ਆ ਇੱਥੇ 2000, ਇੱਥੇ ਹੈਗਾ 20,000 ਜੀ।
ਹੂੰ। 20,000 ਇੱਥੇ।
ਹਾਂ, ਇੱਕ ਦਾ ਤੇ ਦੋ ਦੁਕਾਨਾਂ ਜੀ।
ਹਾਂ, ਮਤਲਬ ਇਹ ਉਦੋਂ।
ਵੀ ਸਟਾਰਟਿੰਗ ਦੇਖੋ, ਮੈਂ ਇਹੀ ਕਹਿਣਾ ਹੁੰਦਾ, ਮੇਰੇ ਕੋਲ ਰੋਜ਼ ਫੋਨ ਆਉਂਦੇ ਆ, ਜਾਂ ਮੰਨ ਕੇ ਚੱਲੋ ਕੋਈ ਆ ਗਿਆ ਬਈ ਜੂਸ ਦਾ ਕੰਮ ਕਰਨਾ ਜਾਂ ਕੋਈ ਹੋਰ ਕਰਨਾ, ਕਿ ਉਹ ਨਵੇਂ ਕੰਮ ਵਾਲਾ ਸਾਡੇ ਕੋਲੇ ਪਹੁੰਚਦਾ ਟੀ-ਸ਼ਰਟ ਵਾਲਾ। ਅਸੀਂ ਇਹੀ ਕਹਿੰਦੇ ਹੁੰਦੇ ਵੀਰੇ, ਜਦੋਂ ਕੰਮ ਸ਼ੁਰੂ ਕਰਨਾ ਉਦੋਂ ਘੱਟ ਖਰਚ ਨਾ ਕਰੋ,
ਹੂੰ ਹੂੰ।
ਸਿੱਧੀ ਗੱਲ ਹੈ ਵੀ ਉਦੋਂ ਫਿਰ ਬੰਦਾ ਭੱਜਦਾ ਨਹੀਂ।
ਜੀ।
ਤੇ ਜਿਵੇਂ ਮੈਨੂੰ ਇੱਕ ਮੇਰੇ ਯਾਦ ਹੈ ਵੀ ਇੱਕ ਬਾਣੀਆ ਮਿੱਤਰ ਸੀ ਮੇਰਾ, ਉਹਨੇ ਕਿਹਾ ਸੀ, ਕਹਿੰਦਾ ਵੀ ਜਿਹੜਾ 3 ਦੀਵਾਲੀਆਂ ਕੰਮ 'ਚ ਦੇਖ ਗਿਆ ਤੇ ਉਹ ਮਰਦਾ ਨਹੀਂ ਫਿਰ।
ਹਾਂ, ਮਤਲਬ ਅਸਲ ਤਾਂ ਇਹ ਆ ਨਾ, ਤੁਹਾਡੇ ਕੰਮ ਨਾਲ ਲਗਾ ਕੇ ਨਾ ਕਾ ਉਹਨੂੰ ਕਿੰਨੀ ਸ਼ਿੱਦਤ ਨਾਲ ਕਰਦੇ ਹੋ, ਇਹ ਇੱਕ ਮਾਇਨੇ ਰੱਖਦਾ ਆ।
ਹਾਂ ਵੀਰੇ ਉਹ ਹਾਂ ਬਿਲਕੁਲ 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 ਉਹੀ ਹੈ ਨਾ। ਹਾਂਜੀ
ਬਈ QR code ਵਾਲਾ ਅੱਜ ਕੱਲ ਬੜਾ ਟ੍ਰੈਂਡ ਆ, ਕੋਈ ਇੰਸਟਾ ਦਾ ਬਣਾ ਲੈਂਦਾ, ਕੋਈ ਆਪਦੇ ਚੈਨਲ ਦਾ ਬਣਾ ਲੈਂਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਇਹਦਾ ਕੀ ਪ੍ਰਾਈਸ ਲੈਂਦੇ ਹੋ, ਕੀ ਕਿੰਨੇ?
ਇਹ ਬਸ 300 ਤੋਂ ਸ਼ੁਰੂ ਹੈ ਜੀ, ਜਾਂ ਬਾਕੀ ਡਿਜ਼ਾਈਨ ਵਗੈਰਾ ਜਿਵੇਂ ਵੀ ਹੁੰਦਾ ਹੈ, ਮੰਨ ਲਓ 1000 ਤੱਕ ਬਾਕੀ ਇਹਦੇ 'ਚ ਕੀ ਹੁੰਦਾ, ਜਿਹੜਾ ਇਕੱਲਾ ਕੰਮ ਹੈ ਵੀ ਇੱਕ ਹੀ ਤੁਸੀਂ ਚੀਜ਼ ਲੈ ਕੇ ਚੱਲਦੇ ਹੋ ਤਾਂ ਉਹਦੇ ਤੇ ਥੋੜ੍ਹਾ ਜਿਹਾ ਖਰਚਾ ਵੱਧ ਜਾਂਦਾ ਤੇ ਟਾਈਮ ਜ਼ਿਆਦਾ ਲੱਗਦਾ ਕਈ ਵਾਰੀ, ਮੰਨ ਲਓ ਬੰਦਾ ਫਾਈਨਲ ਹੀ ਨਹੀਂ ਕਰਦਾ ਤਾਂ ਫਿਰ ਉਵੇਂ ਐਡਜਸਟਮੈਂਟ ਹੋ ਜਾਂਦੀ ਹੈ।
ਉਹ ਸਾਈਜ਼ ਦੇ ਹਿਸਾਬ ਨਾਲ ਵੀ ਹੋ ਜਾਂਦਾ। ਹੂੰ ਹੂੰ ਜੀ। ਮਤਲਬ ਜੇ ਕਿਸੇ ਨੇ ਆਪਦੇ ਕੰਮ ਲਈ ਸਪੈਸ਼ਲ ਲੋਗੋ ਡਿਜ਼ਾਈਨ ਕਰਾ ਕੇ ਲਾਉਣਾ।
ਹਾਂ, ਉਹ ਸਾਰਾ ਕੁਝ ਹੋ ਜਾਂਦਾ ਜੀ, ਉਹ ਮੈਂ ਸਾਰਾ A to Z ਕੰਮ ਕਰ ਦਈਦਾ।
ਠੀਕ ਹੈ।
ਮੰਨ ਲਓ ਕੋਈ ਚੈਨਲ ਹੈ, ਬਹੁਤ ਚੈਨਲ, ਜਿਵੇਂ ਤੁਹਾਨੂੰ ਮੈਂ ਕਿਹਾ ਸੀ ਮਾਈਕ ਆਈਡੀਆ, ਤੁਹਾਡੀ ਮਾਈਕ ਆਈਡੀਆ ਵੀ ਬਹੁਤ ਅੱਖਰ ਚੈਨਲ ਦੀ ਬਣਾਈ ਸੀ ਸਭ ਤੋਂ ਪਹਿਲਾਂ ਅਸੀਂ।
ਹੂੰ। ਓਕੇ।
ਹਾਂ, ਤੇ ਉਹ ਬਾਈ ਯਾਦ ਰੱਖਦੇ ਆ ਪੂਰਾ।
ਹਾਂ ਬਿਲਕੁਲ। ਤੇ ਗੁਰਪਾਲ ਭਾਈ, ਗੱਲਾਂ ਤਾਂ ਹੋਰ ਮੇਰੇ ਮਨ ਚ ਆ ਰਹੀਆਂ ਸੀ, ਪਰ ਇੱਕ ਜਿਹੜਾ ਆਪਣਾ ਇੰਟਰਵਿਊ ਦਾ ਸਮਾਂ ਉਹ ਅੱਧੇ ਘੰਟੇ ਦਾ ਹੀ ਸੀ, ਤੇ ਮੈਂ ਮਾਫੀ ਚਾਹਾਂਗਾ ਤੁਹਾਡੇ ਤੋਂ।
ਠੀਕ ਹੈ ਜੀ, ਠੀਕ ਹੈ। ਨਹੀਂ ਨਹੀਂ, ਕੋਈ ਗੱਲ ਨਹੀਂ ਜੀ।
ਤੇ ਮੈਂ ਇਹ ਜ਼ਰੂਰ ਚਾਹਾਂਗਾ ਆਪਣਾ ਨਾ ਐਡਰੈਸ ਜ਼ਰੂਰ ਮੈਂਸ਼ਨ ਕਰੋ ਇਹਦੇ 'ਚ।
ਐਡਰੈਸ ਵੀਰੇ ਆਪਣਾ ਹੈਗਾ 100 ਫੁੱਟੀ ਰੋਡ, ਨੇੜੇ ਸਾਹਿਬਜ਼ਾਦਾ ਅਜੀਤ ਸਿੰਘ ਚੌਂਕ, ਬਠਿੰਡਾ ਜੀ।
ਜੀ। ਤੇ ਸ਼ੁਕਰੀਆ ਬਾਈ, ਫੇਰ ਮਿਲਾਂਗੇ ਤੁਹਾਨੂੰ ਕਿਸੇ ਦਿਨ।
ਨਹੀਂ ਨਹੀਂ, ਧੰਨਵਾਦ ਜੀ ਬਹੁਤ ਬਹੁਤ।
ਧੰਨਵਾਦ ਜੀ। ਸੋ ਤੁਹਾਨੂੰ ਇਹ ਗੱਲਬਾਤ ਸਾਡੀ ਕਿਸ ਤਰੀਕੇ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਜੁੜਨਾ, ਤੇ ਅਜਿਹੀਆਂ ਵੀਡੀਓ ਵੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਜੁੜੇ ਰਹੋ Safar Television ਨਾਲ। ਧੰਨਵਾਦ।